ਜਿੱਤਾਂਸ਼ਾ ਵਿਕਰੇ ਹੈ ਉੱਤੇ ਕੋਈ ਠੱਲ ਨਹੀਂ ਪੈ ਰਹੀ ਡਰਾਮੇ ਸਰਕਾਰ ਬਹੁਤ ਕਰ ਰਹੀ ਹੈ ਗਰੀਬਾਂ ਦੇ ਘਰ ਬਹੁਟ ਆ ਰਹੀ ਹੈ ਪਰ ਜਿਵੇਂ ਨੌਜਵਾਨ ਪਹਿਲਾਂ ਟੀਕੇ ਲਾ ਕੇ ਮਰਦੇ ਸੀ ਉਸੇ ਤਰ੍ਹਾਂ ਹੁਣ ਮਰ ਰਹੇ ਨੇ ਜ਼ਿਆਦਾ ਕੋਈ ਫਰਕ ਨਹੀਂ ਹੈਗਾ ਕਿਉਂਕਿ ਪਹਿਲਾਂ ਮਜਿਠੀਏ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਮਜਿਠੀਆਂ ਚਿੱਟੇ ਦਾ ਤਸਕਰ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ ਲੈ ਕੇ ਲੀਡਰਾਂ ਤੱਕ ਤੇ ਇਹਨਾਂ ਦੇ ਪ੍ਰਧਾਨ ਤੱਕ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਕਨਵੀਨਰ ਨੇ ਕੇਜਰੀ ਆਲ ਤੱਕ ਇਹ ਬੋਰਡ ਪੰਜਾਬ ਦੇ ਵਿੱਚ ਲਾਏ ਸੀ ਪਰ ਮਜੀਠੀਏ ਨੇ ਉਦੋਂ ਬਾਅਦ ਚਲੋ ਆਪਣਾ ਕੇਸ ਲੜਿਆ ਕੁਝ ਵੀ ਲੜਿਆ ਕੇਜਰੀ ਆਲ ਸਾਹਿਬ ਨੇ ਜਿਹੜੇ ਉਹ ਮਾਫੀ ਮੰਗਦੇ ਕਿਉਂਕਿ ਮਾਫੀ ਮੰਗ ਮਹਿਕਮਾ ਹੈ ਤੇ ਮੈਂ ਹੁਣ ਇਹੀ ਗੱਲ ਕਹਿਣ ਲੱਗਿਆ ਕਿ ਮਜੀਠੀਆ ਹੁਣ ਚੱਕ ਤਾਂ ਲਿਆ ਭਗਵਾਨ ਜੀ ਮਾਨ ਸਾਹਿਬ ਚੱਕ ਲਿਆ ਦੇਖੋ ਜੇ ਉਹ ਦੋਸ਼ੀ ਹੈ ਤਾਂ ਤੁਸੀਂ ਚੱਕ ਲਿਓ ਤੇ ਕਾਰਵਾਈ ਕੀਤੀ ਤਾਂ ਬਹੁਤ ਤੁਹਾਡਾ ਧੰਨਵਾਦ ਹੈ ਪਰ ਜੇ ਹੁਣ ਚੱਕਿਆ ਤਾਂ ਉਹਨੂੰ ਠੋਕ ਕੇ ਸਾਂ ਲਿਓ ਉਹਦੇ ਸਬੰਧੀ ਜਿਹੜੇ ਤੁਹਾਡੇ ਕੋਲੇ ਪ੍ਰੂਫ ਨੇ ਉਹਨੂੰ ਫਸਾ ਕੇ ਸਾਂ ਲਿਓ ਦਾ ਘਾਟ ਆ ਕੇ ਸਾਂ ਲਿਓ ਐਵੇਂ ਫਿਰ ਬਾਅਦ ਦੇ ਵਿੱਚ ਮਾਫੀਆਂ ਜਾਂ ਨਾ ਮੰਗੀ ਜਾਇਓ ਜੀ ਹੱਥ ਤਾਂ ਐ ਹੋ ਗਿਆ ਜੀ ਸਾਥਾ ਗਲਤਫਹਿਮੀ ਹੋ ਗਈ ਜਿਵੇਂ ਪਹਿਲਾਂ ਤੁਹਾਡੇ ਕੇਜਰੀ ਵਾਲ ਨੇ ਮੰਗੀਆਂ ਦਿੱਲੀ ਵਾਲੇ ਲਾਲੇ ਨੇ ਮੰਗੀਆਂ ਪਹਿਲਾਂ ਵੀ ਤਾਂ ਅਗਲੇ ਨੇ ਗੋਡੀ ਹੱਥ ਲਵਾਏ ਐ ਪਹਿਲਾਂ ਵੀ ਤਾਂ ਮਾਫੀਆਂ ਮੰਗ ਕੇ ਖੜਾ ਛੁੱਟਿਆ ਆ ਪੰਜਾਬ ਦੇ ਪੁੱਤਾਂ ਤੋਂ ਉਹੀ ਪੋਸਟਰ ਲਵਾਈ ਗਏ ਕਹਿ ਕਹਿ ਕੇ ਵੀ ਸਾਰੇ ਪੋਸਟਰ ਲਾਓ ਜੀ ਮਝਿੱਠੀਆਂ ਚਿੱਤੇ ਦਾ ਤਸਕਰਾਂ ਜਦੋਂ ਉਹਨੀ ਫੜਨ ਦੀ ਵਾਰੀ ਆਉਂਦੀ ਹੈ ਤੇ ਤੁਸੀਂ ਫਿਰ ਪਰਾਂ ਹੋ ਜਾਂਦੇ ਹੋ ਮਾਫੀਆਂ ਵੰਗ ਜਾਂਦੇ ਹੋ ਜੇ ਹੁਣ ਕੱਲ ਉਹਦੇ ਉਹਨੂੰ ਚੱਕ ਲਿਆ ਭਾਵੇਂ ਬਿਜੀਲੈਂਸ ਕਹਿ ਰਹੀ ਹੈ ਕਿ ਉਹਦੀ ਆਮਦਨ ਚ ਵੱਧਾ ਹੈ ਪਤਾ ਨਹੀਂ ਵੀ 500 ਕਰੋੜ ਦਾ ਪਤਾ ਨਹੀਂ ਕੀ ਸਿਸਟਮ ਹੈ ਭਾਵੇਂ ਉਹ ਚੱਕਿਆ ਪਰ ਹੁਣ ਉਹ ਜੇਲ੍ਹ ਦੇ ਅੰਦਰ ਹੈ ਜੇਲ੍ਹ ਚ ਬੈਠਿਆ ਜਿਵੇਂ ਨੌਜਵਾਨਾਂ ਤੇ ਅਮਰਪਾਲ ਨੂੰ ਤਾਂ ਐਨਐਸਏ ਲਾਈ ਜਾਂਦੇ ਹੋ ਉਸੇ ਤਰ੍ਹਾਂ ਹੁਣ ਚਿੱਟੇ ਵਾਲਾ ਕੇਸ ਵੀ ਚਲਾਈ ਲਿਓ ਜਿਵੇਂ ਪੰਜਾਬ ਦੇ ਸਿੱਖਾਂ ਤੇ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂ ਕਰਦੇ ਆ ਜੇਲ੍ਹਾਂ ਚ ਧੱਕੇ ਹੋਏ ਨੇ ਹਰ ਸਾਲ ਬਾਦ ਉਹਦੀ ਐਨਐਸਏ ਭਰਵਾ ਦਿੰਨੇ ਹੋ ਉਸੇ ਤਰ੍ਹਾਂ ਹੁਣ ਮਜੀਠੀਆ ਜੇਲ੍ਹ ਦੇ ਅੰਦਰ ਐ ਮੌਕਾ ਮਿਲ ਗਿਆ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਇਹ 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 ਗੱਲਾਂ ਹੁਣ ਲੁਕੀਆਂ ਨਹੀਂ ਹੈਗੀਆਂ ਰੋਜ਼ ਪੰਜਾਬ ਦੇ ਨੌਜਵਾਨ ਠੀਕੇ ਲਾਲਾ ਮਰ ਰਹੇ ਨੇ ਰੋਜ਼ ਰੋਜ਼ ਮਰਦੇ ਐ ਹੁਣ ਤਾਂ ਮਜੀਠੀਆ ਜੇਲ੍ਹ ਦੇ ਅੰਦਰ ਬਗਜੂਗਾ ਜੇ ਤੁਸੀਂ ਉਹਨੂੰ ਜੇਲ੍ਹ ਕਰ ਦੋਗੇ ਉਹ ਕ ਜਿਵੇਂ ਤੁਸੀਂ ਸੁਖ ਬਲਾਸਟਾ ਤਾਂ ਪਹਿਲਾਂ ਉਹਦੀਆਂ ਇੱਟਾਂ ਪਤਾ ਨਹੀਂ ਕਿਹੜੇ ਪਿੰਡਾਂ ਚ ਲਾਤੀਆਂ ਕਿੱਥੇ ਕੰਮ ਆਈਆਂ ਨੇ ਵਿਚ ਵਿਚ ਤਾਂ ਕਹਿੰਦੇ ਸੀ ਕਿ ਸੁਖ ਬਲਾਸਟ ਦੀਆਂ ਇੱਟਾਂ ਨਾਲ ਪਿੰਡਾਂ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਂਗੇ ਉਹ ਪਤਾ ਨਹੀਂ ਕਿੱਥੇ ਨੇ ਅੱਜ ਤੱਕ ਸੁਖ ਬਲਾਸਟ ਦੀਆਂ ਟਾਣੀ ਲੱਭੀਆਂ ਫਿਰ ਸੁਖਵੀਰ ਬਾਦਲ ਨਹੀਂ ਕਦੇ ਜੇਲ੍ਹ ਦੇ ਵਿੱਚ ਦੇਖਿਆ ਕਿ ਉਹ ਜੇਲ੍ਹ ਦੇ ਵਿੱਚ ਬੈਠਾ ਹੈ ਫਿਰ ਬਿਆਦਵੀ ਦੇ ਦੋਸਤੀ ਨਹੀਂ ਜੇਲ੍ਹ ਦੇ ਵਿੱਚ ਦੇਖੇ ਫਿਰ ਚਿੱਟੇ ਦੇ ਤਸਕਰ ਨਹੀਂ ਅਸੀਂ ਕਦੇ ਜੇਲ੍ਹ ਦੇ ਵਿੱਚ ਬੈਠੇ ਦੇਖੇ ਜੇਲ੍ਹ ਦੇ ਵਿੱਚ ਕੌਣ ਦੇਖੇ ਨੇ ਜਾਂ ਤਾਂ ਸਿੱਖਾਂ ਦੇ ਪੁੱਤ ਜਿਹੜੇ ਸਿੱਖੀ ਦੀ ਗੱਲ ਕਰਦੇ ਆ ਜਾ ਜਿਹੜੇ ਇੱਥੇ ਪਾਣੀਆਂ ਦੀ ਗੱਲ ਕਰਦੇ ਆ ਲੱਖੇ ਸਧਾਨੇ ਵਰਗੇ ਜਾ ਇੱਥੇ ਠੱਗ ਏਜੰਟਾਂ ਨੂੰ ਜਿਨ੍ਹਾਂ ਨੇ ਫੜਿਆ ਭਾਨੇ ਸਿੱਧੂ ਵਰਗੇ ਜਾ ਇੱਥੇ ਮਰਵਾ ਦਿੱਤੇ ਜਾਂਦੇ ਆ ਜਿਹੜੇ ਪੰਜਾਬ ਦੀ ਗੱਲ ਕਰਦਾ ਸਿੱਧੂ ਮੂਸੇ ਵਾਲੇ ਵਰਗੇ ਦੀਪ ਸਿੱਧੂ ਵਰਗੇ ਜੇਲਾਂਾਂ 'ਚ ਉਹਨਾਂ ਨੂੰ ਡੱਕ ਰਹੇ ਹੋਂ ਜਿਹੜੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਆ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਆ ਤੁਸੀਂ ਗੱਲ ਕੀਤੀ ਸੀ ਜੇਲਾਂ 'ਚ ਡੱਕਣ ਦੀ ਚਿੱਟੇ ਦੇ ਵਪਾਰੀਆਂ ਨੂੰ ਬਿਆਦਬੀ ਦੇ ਦੋਸ਼ੀਆਂ ਨੂੰ ਪਰ ਜੇਲ੍ਹਾਂ ਦੇ ਵਿੱਚ ਕੌਣ ਨੇ ਇਹ ਸਭ ਨੂੰ ਭਲੀ ਭਾਂਤ ਪਤਾ ਹੈ ਮੈਂ ਤਾਂ ਇਹ ਐਲਾਨ ਪਾਉਣਾ ਨਾ ਲੋਕਾਂ ਦੇ ਜਿਹੜੇ ਅਮਰਤ ਛੱਕੇ ਵੀ ਅੱਜ ਤੇਰੇ ਪਿੱਛੇ ਲੱਗੇ ਫਿਰਦੇ ਨੇ ਭਾਂਤ ਸਿਆ ਤੇਰੇ ਇੰਨੇ ਕ ਗੁਲਾਮ ਬਣ ਚੁੱਕੇ ਨੇ ਇੰਨੇ ਕ ਤੇਰੇ ਅੰਦਰ ਖੁੱਬ ਚੁੱਕੇ ਨੇ ਕਿ ਭੁਗਤ ਮਾਨ ਤੋਂ ਬਿਨਾਂ ਤਾਂ ਪਤੀ ਨਹੀਂ ਪੰਜਾਬ 'ਚ ਸੂਰਜ ਨਹੀਂ ਚੜ੍ਹਨਾ ਤੂੰ ਕੀ ਕਰ ਰਹੇਂ ਪੰਜਾਬ ਲਈ ਉਹ ਸਭ ਨੂੰ ਪਤਾ ਹੈ ਕੱਲੇ ਡਰਾਮੇ ਨੇ ਕੱਲੇ ਚੁਰਕਲੇ ਨੇ ਹੋਰ ਕੱਖ ਨਹੀਂ ਵਿੱਚ ਦਾ ਬੁੱਝੜ ਲੋਕਾਂ ਨੂੰ ਹੀ ਨਹੀਂ ਪਤਾ ਕਿ ਪੰਜਾਬ ਸਰਕਾਰ ਜਾ ਕਿੰਨਾ ਚੜ ਗਿਆ ਬਸ 10 ਘੰਟੇ ਲਾਈਟ ਸਰਤੀ ਜੀ 12 ਘੰਟੇ ਲਾਈਟ ਸਰਤੇ ਉਹ ਬੁੱਝੜੋ ਉਹ ਬੁੱਝੜੋ ਲਾਈਟ 8 ਘੰਟੇ ਨਾਲ ਵੀ ਸਾਰ ਲਾਂਗੇ ਪਰ ਜੇ ਮੁੰਡਾ ਹੀ ਚਿੱਟੇ ਨਾਲ ਮਰ ਗਿਆ ਦੱਸੋ ਫਿਰ ਕੀ ਲਾਈਟਾਂ ਤੋਂ ਕਰਾਉਂਗੇ ਇਹ ਪੰਜਾਬ ਦੇ ਪੁੱਤ ਹੀ ਚਿੱਟੇ ਨੇ ਖਾਲੇ ਫਿਰ ਕੀ ਝੋਨਿਆਂ ਤੋਂ ਕਰਾਉਂਗੇ ਜੇ ਤੁਹਾਡੇ ਘਰ ਤੁਹਾਡਾ ਪੁੱਤ ਹੀ ਨਾ ਰਿਹਾ ਤੁਸੀਂ ਕੀ ਕਰਾਉਣਾ ਹੈ ਪੈਸਾ ਇਹ ਸਮਝਿਆ ਕਰੋ ਇਹ ਸਮਝਿਆ ਕਰੋ ਪੰਜਾਬ 'ਤੇ ਕਿੰਨਾ ਕਰਜ਼ਾ ਚੜ ਗਿਆ ਪੰਜਾਬ ਅੱਜ ਕਿੱਥੇ ਵਗ ਗਿਆ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੋ ਗਿਆ ਇਹ ਸਮਝਣ ਦੀ ਲੋੜ ਹੈ ਸਮੇਂ ਦੀ ਮੁੱਖ ਲੋੜਾ ਪਾਣੀ ਕਿੱਥੇ ਚਲੇ ਗਏ ਸਾਡੇ ਪਾਣੀ ਸਾਡੇ ਕਿਹਨੂੰ ਦੇ ਦਿੱਤੇ ਗਏ ਵੇਚ ਦਿੱਤੇ ਗਏ ਸਾਡੇ ਹੱਕ ਕਿੱਥੇ ਐ ਸਾਡੀ ਕੌਮ ਨਾਲ ਕਿੰਨਾ ਤੱਕਾ ਹੋ ਰਿਹਾ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਐ ਇਹ ਗੱਲਾਂ ਸਮਝਣ ਦੀਆਂ ਸਮਝਣ ਦੀਆਂ ਨੇ ਪਰ ਬੁੱਝੜ ਲੋਕਾਂ ਨੂੰ ਕੱਲੀ ਲੈੜ ਦਿਖ ਜਾਂਦੀ ਐ 2-4 ਘੰਟੇ ਮੈਂ ਕਹਿਣਾ ਬੰਦੀ ਸਿੰਘਾਂ ਨੂੰ ਬਾਹਰ ਕੱਢੋ 8 ਘੰਟੇ ਦੀ ਥਾਂ ਤੇ 6 ਘੰਟੇ ਲੈਟ ਦੇ ਦਿਓ ਕਰੋ ਕੋਈ ਹਿੰਮਤ ਹਟਾਓ ਐਨਐਸਐ ਮਰਤਪਾਲ ਹੋਰਾਂ ਤੋਂ ਦੇਵੋ ਸਭ ਪੰਜਾਬ ਨੂੰ ਪੰਜਾਬ ਦੇ ਹੱਕ ਕਰੋ ਪੰਜਾਬ ਦੇ ਵਿੱਚੋਂ ਚਿੱਟਾ ਬੰਦ ਲਾਹੋ ਪੰਜਾਬ ਦਾ ਕਰਜ਼ਾ ਲੈੜਦਾ ਕੀ ਆ ਯਾਰ 2-4 ਘੰਟੇ ਵੱਧ ਆ ਗਈ ਘਟਾ ਗਈ ਇੱਥੇ ਪ੍ਰਚਾਰ ਲੈਟ ਦਾ ਕੀਤਾ ਜਾਂਦਾ ਉਹ ਉਹਨਾਂ ਲੋਕਾਂ ਵੱਲੋਂ ਜਿਹੜੀ ਕੌਮ ਦੇ ਨੌਜਵਾਨਾਂ ਨੂੰ ਡਿਬਰੂਗੜੀ ਦੇ ਜੇਲਾ ਛਕਿਆ ਹੋਇਆ ਹੈ ਉਸੇ ਕੌਮ ਦੇ ਲੋਕ ਗਾਤਰੇ ਪਾ ਕੇ ਦਾੜੇ ਪ੍ਰਕਾਸ਼ ਕਰਕੇ ਝਾੜੂ ਦਾ ਪ੍ਰਚਾਰ ਕਰਦੇ ਨੇ ਲਾਂਟਾਂ ਨੇ ਯਾਰ ਇਹ ਜੀ ਤੁਹਾਡੀ ਸਿੱਖੀ ਦਿਓ ਤੁਸੀਂ ਸਿੱਖ ਕੌਮ ਦੇ ਲਾਇਕ ਹੈ ਨਹੀਂ ਇਸ ਕਰਕੇ ਪੰਜਾਬੀਓ ਸਮਝਣ ਦੀ ਲੋੜ ਹੈ ਆ ਜੇ ਮਜੀਠੀਆ ਫਿਰਿਆ ਜਾ ਤਾਂ ਇਹ ਡਰਾਮੇ ਨਿਕਲਣਗੇ ਜਾਹੇ ਸਿਰਫ ਵੋਟਾਂ ਲੈਣ ਦਾ ਸਿਸਟਮ ਹੈ ਜੇ ਫੜੀ ਹੈ ਤਾਂ ਫਿਰ ਠੋਕ ਕੇ ਕਾਰਵਾਈ ਕਰ ਦੋ ਸੂਰਾ ਪੰਜਾਬ ਪੂਰਤ ਸਤਰੇ ਨਾਲ ਹੈ ਹੁਣ ਮਾਫੀ ਨਾ ਮੰਗੀ ਹੁਣ ਜਿਹਦੇ ਪੱਟਾਂ 'ਚ ਜ਼ੋਰ ਹੈ ਤਾਂ ਪਤਾ ਲੱਗ ਜਾਊਗਾ ਵੀ ਤੇਰੇ 'ਚ ਕਿੰਨਾ ਜ਼ੋਰ ਹੈਗਾ ਕਿ ਤੂੰ ਕਰ ਸਕਦਾ ਹੈ ਚਿੱਟੇ ਦੇ ਵਪਾਰੀਆਂ ਤੇ ਕਰਦੇ ਆ ਤੇ ਪੰਜਾਬ ਦੇ ਵਿੱਚ ਜੋ ਚਿੱਟਾ ਨਸ਼ਾ ਵਿਕਰੇ ਹੈ ਉੱਤੇ ਕੋਈ ਠੱਲ ਨਹੀਂ ਪੈ ਰਹੀ ਡਰਾਮੇ ਸਰਕਾਰ ਬਹੁਤ ਕਰ ਰਹੀ ਹੈ ਗਰੀਬਾਂ ਦੇ ਘਰ ਬਹੁਟ ਆ ਰਹੀ ਹੈ ਪਰ ਜਿਵੇਂ ਨੌਜਵਾਨ ਪਹਿਲਾਂ ਟੀਕੇ ਲਾ ਕੇ ਮਰਦੇ ਸੀ ਉਸੇ ਤਰ੍ਹਾਂ ਹੁਣ ਮਰ ਰਹੇ ਨੇ ਜ਼ਿਆਦਾ ਕੋਈ ਫਰਕ ਨਹੀਂ ਹੈਗਾ ਕਿਉਂਕਿ ਪਹਿਲਾਂ ਮਜਿਠੀ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਮਜਿਠੀਆਂ ਚਿੱਟੇ ਦਾ ਤਸਕਰ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ ਲੈ ਕੇ ਲੀਡਰਾਂ ਤੱਕ ਤੇ ਇਹਨਾਂ ਦੇ ਪ੍ਰਧਾਨ ਤੱਕ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਕਨਵੀਨਰ ਨੇ ਕੇਜਰੀ ਹਾਲ ਤੱਕ ਇਹ ਬੋਰਡ ਪੰਜਾਬ ਦੇ ਵਿੱਚ ਲਾਏ ਸੀ ਪਰ ਮਜੀਠੀਏ ਨੇ ਉਸ ਤੋਂ ਬਾਅਦ ਚਲੋ ਆਪਣਾ ਕੇਸ ਲੜਿਆ ਕੁਝ ਵੀ ਲੜਿਆ ਕੇਜਰੀ ਹਾਲ ਸਾਹਿਬ ਨੇ ਜਿਹੜੇ ਉਹ ਮਾਫੀ ਮੰਗ ਗਏ ਕਿਉਂਕਿ ਮਾਫੀ ਮੰਗ ਮਹਿਕਮਾ ਹੈ ਤੇ ਮੈਂ ਹੁਣ ਇਹੀ ਗੱਲ ਕਹਿਣ ਲੱਗਿਆ ਕਿ ਮਜੀਠੀਆ ਹੁਣ ਚੱਕ ਤਾਂ ਲਿਆ ਭਗਵੰਤ ਮਾਨ ਸਾਹਿਬ ਚੱਕ ਲਿਆ ਦੇਖੋ ਜੇ ਉਹ ਦੋਸ਼ੀ ਹੈ ਤਾਂ ਤੁਸੀਂ ਚੱਕ ਲਿਆ ਤੇ ਕਾਰਵਾਈ ਕੀਤੀ ਤਾਂ ਬਹੁਤ ਤੁਹਾਡਾ ਧੰਨਵਾਦ ਹੈ ਪਰ ਜੇ ਹੁਣ ਚੱਕਿਆ ਤਾਂ ਉਹਨੂੰ ਠੋਕ ਕੇ ਸਾਂ ਲਿਓ ਉਹਦੇ ਸਬੰਧੀ ਜਿਹੜੇ ਤੁਹਾਡੇ ਕੋਲੇ ਪ੍ਰੂਫ ਨੇ ਉਹਨੂੰ ਫਸਾ ਕੇ ਸਾਂ ਲਿਓ ਦਾ ਘਾਟ ਆ ਕੇ ਸਾਂ ਲਿਓ ਐਵੇਂ ਫਿਰ ਬਾਅਦ ਦੇ ਵਿੱਚ ਮਾਫੀਆਂ ਜਾਂ ਨਾ ਮੰਗੀ ਜਾਇਓ ਜੀ ਹੱਥ ਤਾਂ ਐ ਹੋ ਗਿਆ ਜੀ ਸਾਥਾ ਗਲਤਫਹਿਮੀ ਹੋ ਗਈ ਜਿਵੇਂ ਪਹਿਲਾਂ ਤੁਹਾਡੇ ਕੇਰੀ ਵਾਲ ਨੇ ਮੰਗੀਆਂ ਦਿੱਲੀ ਵਾਲੇ ਲਾਲੇ ਨੇ ਮੰਗੀਆਂ ਪਹਿਲਾਂ ਵੀ ਤਾਂ ਅਗਲੇ ਨੇ ਗੋਡੀ ਹੱਥ ਲਵਾਏ ਆ ਪਹਿਲਾਂ ਵੀ ਤਾਂ ਮਾਫੀਆਂ ਮੰਗ ਕੇ ਖੜਾ ਛੁੱਟਿਆ ਆ ਪੰਜਾਬ ਦੇ ਪੁੱਤਾਂ ਤੋਂ ਉਹੀ ਪੋਸਟਰ ਲਵਾਈ ਗਏ ਕਹਿ ਕਹਿ ਕੇ ਵੀ ਸਾਰੇ ਪੋਸਟਰ ਲਾਓ ਜੀ ਮਜੀਠੀਆ ਚਿੱਤੇ ਦਾ ਤਸਕਰ ਹੈ ਜਦੋਂ ਉਹ ਨਹੀਂ ਫੜਨ ਦੀ ਵਾਰੀ ਆਉਂਦੀ ਹੈ ਤੇ ਤੁਸੀਂ ਫਿਰ ਪਰਾਂ ਹੋ ਜਾਂਦੇ ਹੋ ਮਾਫੀਆਂ ਮੰਗ ਜਾਂਦੇ ਹੋ ਜੇ ਹੁਣ ਕੱਲ ਉਹਦੇ ਉਹਨੂੰ ਚੱਕ ਲਿਆ ਭਾਵੇਂ ਬਿਜ਼ੀਲੈਂਸ ਕਹਿ ਰਹੀ ਹੈ ਕਿ ਉਹ ਉਹਦੀ ਆਮਦਨ ਚ ਵਾਧਾ ਹੈ ਪਤਾ ਨਹੀਂ ਵੀ 500 ਕਰੋੜ ਦਾ ਪਤਾ ਨਹੀਂ ਕੀ ਸਿਸਟਮ ਹੈ ਭਾਵੇਂ ਉਹ ਚੱਕਿਆ ਪਰ ਹੁਣ ਉਹ ਜੇਲ੍ਹ ਦੇ ਅੰਦਰ ਹੈ ਜੇਲ੍ਹ ਚ ਬੈਠਿਆ ਜਿਵੇਂ ਨੌਜਵਾਨਾਂ ਤੇ ਅਮਰਤਪਾਲ ਉਹਨੂੰ ਤਾਂ ਐਨਐਸਏ ਲਈ ਜਾਂਦੇ ਹੋ ਉਸੇ ਤਰ੍ਹਾਂ ਹੁਣ ਚਿੱਤੇ ਵਾਲਾ ਕੇਸ ਵੀ ਚਲਾਈ ਲਿਆ ਜਿਵੇਂ ਪੰਜਾਬ ਦੇ ਸਿੱਖਾਂ ਤੇ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂ ਕਰਦੇ ਆ ਜੇਲ੍ਹਾਂ 'ਚ ਧੱਕੇ ਹੋਏ ਨੇ ਹਰ ਸਾਲ ਬਾਦ ਉਹਦੀ ਐਨਐਸਏ ਭਰਾ ਦਿੰਨੇ ਹੋ ਉਸੇ ਤਰ੍ਹਾਂ ਹੁਣ ਮਜੀਠੀ ਆ ਜੇਲ੍ਹ ਦੇ ਅੰਦਰ ਐ ਮੌਕਾ ਮਿਲ ਗਿਆ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਹੁਣ ਜੇਲ੍ਹ ਦੇ ਵਿੱਚ ਬੈਠੇ ਤੇ ਉਹਨੂੰ ਕੁਆਰੀਆਂ ਚਿੱਟੇ ਦੀਆਂ ਵੀ ਕਰਾ ਲਓ ਜਿਹੜਾ ਕਦੇ ਤੁਹਾਡਾ ਕੇਜਰੀਵਾਲ ਕਹਿੰਦਾ ਸੀ ਕਿ ਮਜੀਠੀ ਐ ਚਿੱਟੇ ਦਾ ਤਸਕਰਾ 10 ਦਿਨਾਂ ਦੇ ਵਿੱਚ ਕਾਲਰ ਤੋਂ ਫੜ ਕੇ ਅੰਦਰ ਕਰ ਦਾਂਗੇ ਉਹ ਤਾਂ ਉਦੋਂ ਮਾਫੀ ਮੰਗ ਗਿਆ ਸੀ ਮੈਂ ਹੁਣ ਤੁਹਾਨੂੰ ਕਹਣਾ ਕਿ ਤੁਸੀਂ ਨਾ ਪੰਜ ਚਾਰ ਦਿਨਾਂ ਨੂੰ ਮਾਫੀ ਮੰਗ ਜਿਓ ਜੇ ਹੁਣ ਫੜਿਆ ਫੇ ਠੋਕਿਓ ਚੰਗੀ ਤਰ੍ਹਾਂ ਪੰਜਾਬ ਡਰਾਮੇ ਨਹੀਂ ਚਾਹੁੰਦਾ ਪੰਜਾਬ ਕਾਰਵਾਈ ਚਾਹੁੰਦਾ ਚਿੱਟੇ ਦੇ ਤਸਕਰਾਂ ਤੇ ਕਰੋ ਠੋਕ ਕੇ ਕਰੋ ਸਾਰਾ ਪੰਜਾਬ ਤੁਹਾਡੇ ਨਾਲ ਹੈ ਪਰ ਇਹ ਨਾ ਹੋਵੇ ਕਿ ਪੰਜ ਚਾਰ ਦਿਨਾਂ ਬਾਅਦ ਤੁਹਾਡੀ ਵੀਡੀਓ ਆ ਜਾਏ ਮਾਫੀ ਦੀ ਕਦੇ ਉਹਨੂੰ ਕਹਿ ਦੋ ਕਿ ਇਹਦਾ ਛੜਨਾ ਪਿਆ ਜੀ ਗਲਤਫਹਿਮੀ ਹੋ ਗਈ ਜੀ ਇਹ ਗੱਲ ਦੀ ਨਾ ਕਰਿਓ ਫਿਰ ਜੇ ਹੁਣ ਜੇ ਖੜਿਓ ਇੱਕ ਠੋਕ ਕੇ ਖੜਿਓ ਵੈਸੇ ਤਾਂ ਸਾਰਾ ਪੰਜਾਬ ਜਾਣਦਾ ਹੈ ਯੂ ਟਰਨ ਮਾਰਨ ਦੀ ਪਹਿਲੇ ਦਿਨ ਤੋਂ ਆਦਤ ਹੈ ਦੇਖੋ ਜੇ ਇਸ ਇਸ ਕੇਸ ਦੇ ਵਿੱਚ ਕੁਝ ਹੋਊਗਾ ਇਹ ਮਜੀਠੀ ਨੂੰ ਅੰਦਰ ਰੱਖੋਗੇ ਉਹ ਦੇਖਾਂਗੇ ਉਹ ਸਮਾਂ ਦੱਸੂਗਾ ਵੀ ਕੀ ਕਰਨਾ ਚਾਹੁੰਦੇ ਹੋ ਕੀ ਡਰਾਮੇ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਮਗਰ ਲਾਉਣਾ ਚਾਹੁੰਦੇ ਹੋ ਜਾਂ ਫਿਰ ਸਤ ਮੁੱਚੀ ਚਿੱਟੇ ਨੂੰ ਪੰਜਾਬ ਦੇ ਵਿੱਚੋਂ ਬੰਦ ਕਰਨਾ ਚਾਹੁੰਦੇ ਹੋ ਇਹ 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 ਗੱਲਾਂ ਹੁਣ ਲੁਕੀਆਂ ਨਹੀਂ ਹੈਗੀਆਂ ਰੋਜ਼ ਪੰਜਾਬ ਦੇ ਨੌਜਵਾਨ ਠੀਕੇ ਲਾਲਾ ਮਰ ਰਹੇ ਨੇ ਰੋਜ਼ ਰੋਜ਼ ਮਰਦੇ ਆ ਹੁਣ ਤਾਂ ਮਜੀਠੀਆ ਜੇਲ੍ਹ ਦੇ ਅੰਦਰ ਵਗ ਜੂਗਾ ਅਜੇ ਤੁਸੀਂ ਉਹਨੂੰ ਜੇਲ੍ਹ ਕਰ ਦੋਗੇ ਕਿਉਂਕਿ ਜਿਵੇਂ ਤੁਸੀਂ ਸੁਖ ਬਲਾਸਟਾ ਤਾਂ ਪਹਿਲਾਂ ਉਹਦੀਆਂ ਇੱਟਾਂ ਪਤਾ ਨਹੀਂ ਕਿਹੜੇ ਪਿੰਡਾਂ ਚ ਲਾਤੀਆਂ ਕਿੱਥੇ ਕੰਮ ਆਈਆਂ ਨੇ ਵਿੱਚ ਵਿੱਚ ਤਾਂ ਕਹਿੰਦੇ ਸੀ ਕਿ ਸੁਖ ਬਲਾਸ ਦੀਆਂ ਇੱਟਾਂ ਨਾਲ ਪਿੰਡਾਂ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਂਗੇ ਉਹ ਪਤਾ ਨਹੀਂ ਕਿੱਥੇ ਨੇ ਅਜੇ ਤੱਕ ਸੁਖ ਬਲਾਸ ਦੀਆਂ ਟਾਣੀ ਲੱਭੀਆਂ ਫਿਰ ਸੁਖਵੀਰ ਬਾਦਲ ਨੇ ਕਦੇ ਜੇਲ੍ਹ ਦੇ ਵਿੱਚ ਦੇਖਿਆ ਕਿ ਉਹ ਜੇਲ੍ਹ ਦੇ ਵਿੱਚ ਬੈਠਾ ਹੈ ਫਿਰ ਬਿਆਦਵੀ ਦੇ ਦੋਸਤੀ ਨੇ ਜੇਲ੍ਹ ਦੇ ਵਿੱਚ ਦੇਖੇ ਫਿਰ ਚਿੱਤੇ ਦੇ ਤਸਕਰ ਨੇ ਅਸੀਂ ਕਦੇ ਜੇਲ੍ਹ ਦੇ ਵਿੱਚ ਬੈਠੇ ਦੇਖੇ ਜੇਲ੍ਹ ਦੇ ਵਿੱਚ ਕੌਣ ਦੇਖੇ ਨੇ ਜਾਂ ਤਾਂ ਸਿੱਖਾਂ ਦੇ ਪੁੱਤ ਜਿਹੜੇ ਸਿੱਖੀ ਦੀ ਗੱਲ ਕਰਦੇ ਆ ਜਾਂ ਜਿਹੜੇ ਇੱਥੇ ਪਾਣੀਆਂ ਦੀ ਗੱਲ ਕਰਦੇ ਆ ਲਖੇ ਸਧਾਨੇ ਵਰਗੇ ਜਾਂ ਇੱਥੇ ਠੱਗ ਏਜੰਟਾਂ ਨੂੰ ਜਿਨ੍ਹਾਂ ਨੇ ਫੜਿਆ ਭਾਨੇ ਸਿੱਧੂ ਵਰਗੇ ਜਾਂ ਇੱਥੇ ਮਰਵਾ ਦਿੱਤੇ ਜਾਂਦੇ ਆ ਜਿਹੜੇ ਪੰਜਾਬ ਦੀ ਗੱਲ ਕਰਦਾ ਸਿੱਧੂ ਮੂਸੇ ਵਾਲੇ ਵਰਗੇ ਦੀਪ ਸਿੱਧੂ ਵਰਗੇ ਜੇਲਾਂਾਂ 'ਚ ਉਹਨਾਂ ਨੂੰ ਡੱਕ ਰਹੇ ਹੋਂ ਜਿਹੜੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਆ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਆ ਤੁਸੀਂ ਗੱਲ ਕੀਤੀ ਸੀ ਜੇਲ੍ਹਾਂ 'ਚ ਡੱਕਣ ਦੀ ਚਿੱਟੇ ਦੇ ਵਪਾਰੀਆਂ ਨੂੰ ਬੇਅਦਬੀ ਦੇ ਦੋਸ਼ੀਆਂ ਨੂੰ ਪਰ ਜੇਲ੍ਹਾਂ ਦੇ ਵਿੱਚ ਕੌਣ ਨੇ ਇਹ ਸਭ ਨੂੰ ਪੂਲੀ ਭੰਤ ਪਤਾ ਹੈ ਮੈਂ ਤਾਂ ਇਹ ਐਲਾਨ ਪਾਉਣਾ ਨਾ ਲੋਕਾਂ ਦੇ ਜਿਹੜੇ ਅਮਰਤ ਛੱਕੇ ਵੀ ਅੱਜ ਤੇਰੇ ਪਿੱਛੇ ਲੱਗੇ ਫਿਰਦੇ ਨੇ ਭੰਤ ਸਿਆ ਤੇਰੇ ਇੰਨੇ ਕ ਗੁਲਾਮ ਬਣ ਚੁੱਕੇ ਨੇ ਇੰਨੇ ਕ ਤੇਰੇ ਅੰਦਰ ਖੁੱਬ ਚੁੱਕੇ ਨੇ ਕਿ ਭੁਗਤਮਾਨ ਤੋਂ ਬਿਨਾਂ ਤਾਂ ਪਤੀ ਨਹੀਂ ਪੰਜਾਬ 'ਚ ਸੂਰਜ ਨਹੀਂ ਚੜ੍ਹਨਾ ਤੂੰ ਕੀ ਕਰ ਰਹੇਂ ਪੰਜਾਬ ਲਈ ਉਹ ਸਭ ਨੂੰ ਪਤਾ ਹੈ ਕੱਲੇ ਡਰਾਮੇ ਨੇ ਕੱਲੇ ਚੁਰਕਲੇ ਨੇ ਹੋਰ ਕੱਖ ਨਹੀਂ ਵਿੱਚ ਦਾ 부ਜੜ ਲੋਕਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਸਰ ਕਰਜ਼ਾ ਕਿੰਨਾ ਚੜ ਗਿਆ ਬਸ 10 ਘੰਟੇ ਲਾਈਟ ਸਰਤੀ ਜੀ 12 ਘੰਟੇ ਲਾਈਟ ਸਰਤੇ ਉਹ 부ਜੜੋ ਉਹ 부ਜੜੋ ਲਾਈਟ 8 ਘੰਟੇ ਨਾਲ ਵੀ ਸਾਰ ਲਾਂਗੇ ਪਰ ਜੇ ਮੁੰਡਾ ਹੀ ਚਿੱਟੇ ਨਾਲ ਮਰ ਗਿਆ ਦੱਸੋ ਫਿਰ ਕੀ ਲਾਈਟਾਂ ਤੋਂ ਕਰਾਉਂਗੇ ਜੇ ਪੰਜਾਬ ਦੇ ਪੁੱਤੀ ਚਿੱਟੇ ਨੇ ਖਾਲੇ ਫਿਰ ਕੀ ਝੋਨਿਆਂ ਤੋਂ ਕਰਾਉਂਗੇ ਜੇ ਤੁਹਾਡੇ ਘਰ ਤੁਹਾਡਾ ਪੁੱਤੀ ਨਾ ਰਿਹਾ ਤੁਸੀਂ ਕੀ ਕਰਾਉਣਾ ਹੈ ਪੈਸਾ ਇਹ ਸਮਝਿਆ ਕਰੋ ਇਹ ਸਮਝਿਆ ਕਰੋ ਪੰਜਾਬ ਸਰ ਕਿੰਨਾ ਕਰਜ਼ਾ ਚੜ ਗਿਆ ਪੰਜਾਬ ਅੱਜ ਕਿੱਥੇ ਵਗ ਗਿਆ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੋ ਗਿਆ ਇਹ ਸਮਝਣ ਦੀ ਲੋੜ ਆ ਸਮੇਂ ਦੀ ਮੁੱਖ ਲੋੜ ਆ ਪਾਣੀ ਕਿੱਥੇ ਚਲੇ ਗਏ ਸਾਡੇ ਪਾਣੀ ਸਾਡੇ ਕਿਹਨੂੰ ਦੇ ਦਿੱਤੇ ਗਏ ਵੇਚ ਦਿੱਤੇ ਗਏ ਸਾਡੇ ਹੱਕ ਕਿੱਥੇ ਆ ਸਾਡੀ ਕੌਮ ਨਾਲ ਕਿੰਨਾ ਤੱਕਾ ਹੋ ਰਿਹਾ ਬੰਦੀ ਸਿੰਘ ਜੇਲ੍ਹਾਂ ਚ ਬੈਠੇ ਆ ਇਹ ਗੱਲਾਂ ਸਮਝਣ ਦੀਆਂ ਸਮਝਣ ਦੀਆਂ ਨੇ ਪਰ ਬੁੱਝੜ ਲੋਕਾਂ ਨੂੰ ਕੱਲੀ ਲੈੜ ਦਿਖਿਆ ਆਂਦੀ ਆ 2-4 ਘੰਟੇ ਮੈਂ ਕਹਿਣਾ ਬੰਦੀ ਸਿੰਘਾਂ ਨੂੰ ਬਾਹਰ ਕੱਢੋ 8 ਘੰਟੇ ਦੀ ਥਾਂ ਤੇ 6 ਘੰਟੇ ਲੈਟ ਦੇ ਦਿਓ ਕਰੋ ਕੋਈ ਮਤਲਬ ਹਟਾਓ ਐਨਐਸਐ ਮਰਦਪਾਲ ਹੋਰਾਂ ਤੋਂ ਦਿਓ ਸਪੰਜਾਬ ਨੂੰ ਪੰਜਾਬ ਦੇ ਹੱਕ ਕਰੋ ਪੰਜਾਬ ਦੇ ਵਿੱਚੋਂ ਚਿੱਟਾ ਬੰਦ ਲਾਹੋ ਪੰਜਾਬ ਦਾ ਕਰਜ਼ਾ ਲੜੜਦਾ ਕੀ ਆ ਯਾਰ 2-4 ਘੰਟੇ ਵੱਧ ਆ ਗਈ ਘਟਾ ਗਈ ਇੱਥੇ ਪ੍ਰਚਾਰ ਲੈਟ ਦਾ ਕੀਤਾ ਜਾਂਦਾ ਉਹ ਉਹਨਾਂ ਲੋਕਾਂ ਵੱਲੋਂ ਜਿਹੜੀ ਕੌਮ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲਾ ਸਿੱਟਿਆ ਹੋਇਆ ਹੈ ਉਸੇ ਕੌਮ ਦੇ ਲੋਕ ਗਾਤਰੇ ਪਾ ਕੇ ਦਾੜੇ ਪ੍ਰਕਾਸ਼ ਕਰਕੇ ਝਾੜੂ ਦਾ ਪ੍ਰਚਾਰ ਕਰਦੇ ਨੇ ਲਹਨਤਾਂ ਨੇ ਯਾਰ ਇਹ ਜੀ ਤੁਹਾਡੀ ਸਿੱਖੀ ਦੋ ਤੁਸੀਂ ਸਿੱਖ ਕੌਮ ਦੇ ਲਾਇਕ ਹੈ ਨਹੀਂ ਇਸ ਕਰਕੇ ਪੰਜਾਬੀਓ ਸਮਝਣ ਦੀ ਲੋੜ ਹੈ ਆ ਜੇ ਮਜੀਠੀਆ ਫਿਰਿਆ ਜਾ ਤਾਂ ਇਹ ਡਰਾਮੇ ਨਿਕਲਣਗੇ ਜਾਹੇ ਸਿਰਫ ਵੋਟਾਂ ਲੈਣ ਦਾ ਸਿਸਟਮ ਹੈ ਜੇ ਫੜੀ ਹੈ ਤਾਂ ਫਿਰ ਠੋਕ ਕੇ ਕਾਰਵਾਈ ਕਰ ਦੋ ਸਾਰਾ ਪੰਜਾਬ ਪੂਰਾ ਤੇਰੇ ਨਾਲ ਹੈ ਹੁਣ ਮਾਫੀ ਨਾ ਮੰਗੀ ਹੁਣ ਜਿਹਦੇ ਪੱਟਾਂ 'ਚ ਜ਼ੋਰ ਹੈ ਤਾਂ ਪਤਾ ਲੱਗ ਜਾਊਗਾ ਵੀ ਤੇਰੇ 'ਚ ਕਿੰਨਾ ਜ਼ੋਰ ਹੈਗਾ ਕਿ ਤੂੰ ਕਰ ਸਕਦਾ ਹੈ ਚਿੱਟੇ ਦੇ ਵਪਾਰੀਆਂ ਤੇ ਕਰਦੇ ਆ ਤੇ ਪੰਜਾਬ ਦੇ ਵਿੱਚ ਜੋ ਚਿੱਟਾ ਨਸ਼ਾ ਵਿਕਰੇ ਹੈ ਉੱਤੇ ਕੋਈ ਠੱਲ ਨਹੀਂ ਪੈ ਰਹੀ ਡਰਾਮੇ ਸਰਕਾਰ ਬਹੁਤ ਕਰ ਰਹੀ ਹੈ ਗਰੀਬਾਂ ਦੇ ਘਰ ਬਹੁਤ ਆ ਰਹੀ ਹੈ ਪਰ ਜਿਵੇਂ ਨੌਜਵਾਨ ਪਹਿਲਾਂ ਟੀਕੇ ਲਾ ਕੇ ਮਰਦੇ ਸੀ ਉਸੇ ਤਰ੍ਹਾਂ ਹੁਣ ਮਰ ਰਹੇ ਨੇ ਜ਼ਿਆਦਾ ਕੋਈ ਫਰਕ ਨਹੀਂ ਹੈਗਾ ਕਿਉਂਕਿ ਪਹਿਲਾਂ ਮਜੀਠੀ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਮਜੀਠੀਆਂ ਚਿੱਟੇ ਦਾ ਤਸਕਰ ਹੈ ਪੰਜਾਬ ਦੇ ਵਿੱਚ ਆਵਾਦਈ ਪਾਰਟੀ ਦੇ ਵਰਕਰਾਂ ਤੋਂ ਲੈ ਕੇ ਲੀਡਰਾਂ ਤੱਕ ਤੇ ਇਹਨਾਂ ਦੇ ਪ੍ਰਧਾਨ ਤੱਕ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਕਨਵੀਨਰ ਨੇ ਕੇਜਰੀਵਾਲ ਤੱਕ ਇਹ ਬੋਰਡ ਪੰਜਾਬ ਦੇ ਵਿੱਚ ਲਾਇਆ ਸੀ ਪਰ ਮਜੀਠੀਏ ਨੇ ਉਸ ਤੋਂ ਬਾਅਦ ਚਲੋ ਆਪਣਾ ਕੇਸ ਲੜਿਆ ਕੁਝ ਵੀ ਲੜਿਆ ਕੇਜਰੀਵਾਲ ਸਾਹਿਬ ਨੇ ਜਿਹੜੇ ਉਹ ਮਾਫੀ ਮੰਗ ਗਏ ਕਿਉਂਕਿ ਮਾਫੀ ਮੰਗ ਮਹਿਕਮਾ ਹੈ ਤੇ ਮੈਂ ਹੁਣ ਇਹੀ ਗੱਲ ਕਹਿਣ ਲੱਗਿਆ ਕਿ ਮਜੀਠਿਆ ਹੁਣ ਚੱਕ ਤਾਂ ਲਿਆ ਭਵੰਤਮਾਨ ਸਾਹਿਬ ਚੱਕ ਲਿਆ ਦੇਖੋ ਜੇ ਉਹ ਦੋਸ਼ੀ ਐ ਦੋਸ਼ੀ ਚੱਕ ਲਿਆ ਤੇ ਕਾਰਵਾਈ ਕੀਤੀ ਬਹੁਤ ਤੁਹਾਡਾ ਧੰਨਵਾਦ ਹੁਣ ਚੱਕਿਆ ਤਾਂ ਉਹਨੂੰ ਠੋਕ ਉਹਦੇ ਸਬੰਧ ਜਿਹੜੇ ਤੁਹਾਡੇ ਕੋਲੇ ਪ੍ਰੂਫ ਨੇ ਫਸਾ ਐਮੀ ਫਿਰ ਪਰਾ ਮੰਗੀ ਜਾਇਓ ਆਹ ਹੋ ਗਿਆ ਜੀ ਸਾਥੋਂ ਨੇ ਪਹਿਲਾਂ ਤੁਹਾਡੇ ਵਾਲੇ ਮੰਗਿਆ ਦਿੱਲੀ ਵਾਲੇ ਪਹਿਲਾਂ ਵੀ ਸਰਵਾਏ ਐ ਮਾਰੀ ਪੋਸਟਰ ਲਵਾਈ ਗਏ ਕਹਿ ਕਹਿ ਕੇ ਵੀ ਸਾਰੇ ਪੋਸਟਰ ਲਾਓ ਜੀ ਮੁਜੀਠੀਆ ਚਿੱਟਿਆ ਤਸਕਰ ਜਦੋਂ ਉਹਨੀ ਫੜਨ ਦੀ ਵਾਰੀ ਆਉਂਦੀ ਐ ਤੇ ਤੁਸੀਂ ਫਿਰ ਪਰਾਂ ਹੋ ਜਾਂਦੇ ਹੋ ਮਾਫੀਆਂ ਮੰਗ ਜਾਂਦੇ ਹੋ ਜੇ ਹੁਣ ਕੱਲ ਉਹਦੇ ਉਹਨੂੰ ਚੱਕ ਲਿਆ ਭਾਵੇਂ ਬਿਜ਼ੀਲੈਂਸ ਕਹਿ ਰਹੀ ਐ ਕਿ ਉਹਦੀ ਆਮਦਨ ਚ ਵਾਧਾ ਐ ਪਤਾ ਨਹੀਂ ਵੀ 500 ਕਰੋੜ ਦਾ ਪਤਾ ਨਹੀਂ ਕੀ ਸਿਸਟਮ ਐ ਆਮੇ ਉਹ ਚੱਕਿਆ ਪਰ ਹੁਣ ਉਹ ਜੇਲ੍ਹ ਦੇ ਅੰਦਰ ਹੈ ਜੇਲ੍ਹ ਚ ਬੈਠੇ ਜਿਵੇਂ ਨੌਜਵਾਨਾਂ ਤੇ ਅਮਰਤਪਾਲ ਨੂੰ ਤਾਂ ਐਨਐਸਏ ਲਾਈ ਜਾਂਦੇ ਹੋ ਉਸੇ ਤਰ੍ਹਾਂ ਉਹਨੂੰ ਚਿੱਟੇ ਵਾਲਾ ਕੇਸ ਵੀ ਚਲਾਈ ਲਿਓ ਜਿਵੇਂ ਪੰਜਾਬ ਦੇ ਸਿੱਖਾਂ ਤੇ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂ ਕਰਦੇ ਆ ਜੇਲਾਂਾਂ ਚ ਧੱਕੇ ਹੋਏ ਨੇ ਹਰ ਸਾਲ ਵਾਦ ਉਹਦੀ ਐਨਐਸਏ ਵਧਾ ਦਿੰਨੇ ਹੋ ਉਸੇ ਤਰ੍ਹਾਂ ਹੁਣ ਮਜੀਠੀ ਆ ਜੇਲ੍ਹ ਦੇ ਅੰਦਰ ਹੈ ਮੌਕਾ ਮਿਲ ਗਿਆ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਹੁਣ ਜੇਲ੍ਹ ਦੇ ਵਿੱਚ ਬੈਠੇ ਤੇ ਉਹਨੂੰ ਕੋਈਆਂ ਚਿੱਟੇ ਦੀਆਂ ਵੀ ਕਰਾ ਲਓ ਜਿਹੜਾ ਕਦੇ ਤੁਹਾਡਾ ਕੇਜਰੀਵਾਲ ਕਹਿੰਦਾ ਸੀ ਕਿ ਮਜੀਠੀ ਐ ਚਿੱਟੇ ਦਾ ਤਸਕਰਾ 10 ਦਿਨਾਂ ਦੇ ਵਿੱਚ ਕਾਲਰ ਤੋਂ ਫੜ ਕੇ ਅੰਦਰ ਕਰ ਦਾਂਗੇ ਉਹ ਤਾਂ ਉਦੋਂ ਮਾਫੀ ਮੰਗ ਗਿਆ ਸੀ ਮੈਂ ਹੁਣ ਤੁਹਾਨੂੰ ਕਹਣਾ ਕਿ ਤੁਸੀਂ ਨਾ ਪੰਜ ਚਾਰ ਦਿਨਾਂ ਨੂੰ ਮਾਫੀ ਮੰਗ ਜਿਓ ਜੇ ਹੁਣ ਫੜਿਆ ਫਿਰ ਠੋਕ ਕਿਉਂ ਚੰਗੀ ਤਰ੍ਹਾਂ ਪੰਜਾਬ ਡਰਾਮੇ ਨਹੀਂ ਚਾਹੁੰਦਾ ਪੰਜਾਬ ਕਾਰਵਾਈ ਚਾਹੁੰਦਾ ਹੈ ਚਿੱਟੇ ਦੇ ਤਸਕਰਾ ਸਾਰਾ ਪੰਜਾਬ ਤੁਹਾਡੇ ਨਾਲ ਹੈ ਪਰ ਇਹ ਨਾ ਹੋਵੇ ਤੁਹਾਡੀ ਕਰਦੇ ਉਹਨੂੰ ਕਿਹਾ ਜੀ ਗਲਤਫਹਿਮੀ ਹੋ ਗਈ ਗੱਲ ਦੀ ਨਾ ਕਰਿਓ ਫਿਰ ਜੇ ਹੁਣ ਜੇ ਖੜਿਓ ਇੱਕ ਠੋਕ ਕੇ ਖੜਿਓ ਬੱਸ ਤਾਂ ਸਾਰਾ ਪੰਜਾਬ ਜਾਣਦਾ ਹੈ ਯੂ ਟਰਨ ਮਾਰਨ ਦੀ ਪਹਿਲੇ ਦਿਨ ਤੋਂ ਆਤਾ ਹੈ ਦੇਖੋ ਜੇ ਇਸ ਇਸ ਕੇਸ ਦੇ ਵਿੱਚ ਕੁਝ ਹੋ ਜੇ ਮੰਜੀਠੀ ਨੂੰ ਅੰਦਰ ਰੱਖੋਗੇ ਉਹ ਦੇਖਾਂਗੇ ਉਹ ਸਮਾਂ ਦੱਸੂਗਾ ਵੀ ਕੀ ਕਰਨਾ ਚਾਹੁੰਦੇ ਹੋ ਕੀ ਡਰਾਮੇ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਮਗਰ ਲਾਉਣਾ ਚਾਹੁੰਦੇ ਹੋ ਜਾਂ ਫਿਰ ਸਤਮੁੱਚੀ ਚਿੱਟੇ ਨੂੰ ਪੰਜਾਬ ਦੇ ਵਿੱਚੋਂ ਬੰਦ ਕਰਨਾ ਚਾਹੁੰਦੇ ਹੋ ਇਹ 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 ਗੱਲਾਂ ਹੁਣ ਲੁਕੀਆਂ ਨਹੀਂ ਹੈਗੀਆਂ ਰੋਜ਼ ਪੰਜਾਬ ਦੇ ਨੌਜਵਾਨ ਠੀਕੇ ਲਾ ਲਾ ਮਰ ਰਹੇ ਨੇ ਰੋਜ਼ ਰੋਜ਼ ਮਰਦੇ ਆ ਹੁਣ ਤਾਂ ਮੁਜੀਠੀਆ ਜੇਲ੍ਹ ਦੇ ਅੰਦਰ ਵਗ ਜੂਗਾ ਜੇ ਤੁਸੀਂ ਉਹਨੂੰ ਜੇਲ੍ਹ ਕਰ ਦੋਗੇ ਕਿਉਂਕਿ ਜਿਵੇਂ ਤੁਸੀਂ ਸੁਖ ਬਲਾਸਟਾ ਤਾਂ ਪਹਿਲਾਂ ਉਹਦੀਆਂ ਇੱਟਾਂ ਪਤਾ ਨਹੀਂ ਕਿਹੜੇ ਪਿੰਡਾਂ ਚ ਲਾਤੀਆਂ ਕਿੱਥੇ ਕੰਮ ਆਈਆਂ ਨੇ ਵਿੱਚ ਵਿੱਚ ਤਾਂ ਕਹਿੰਦੇ ਸੀ ਕਿ ਸੁਖ ਬਲਾਸਟ ਦੀਆਂ ਇੱਟਾਂ ਨਾਲ ਪਿੰਡਾਂ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਂਗੇ ਉਹ ਪਤਾ ਨਹੀਂ ਕਿੱਥੇ ਨੇ ਅੱਜ ਤੱਕ ਸੁਖ ਬਲਾਸਟ ਦੀਆਂ ਟਾਣੀ ਲੱਭੀਆਂ ਫਿਰ ਸੁਖਬੀਰ ਬਾਦਲ ਨਹੀਂ ਕਦੇ ਜੇਲ੍ਹ ਦੇ ਵਿੱਚ ਦੇਖਿਆ ਕਿ ਉਹ ਜੇਲ੍ਹ ਦੇ ਵਿੱਚ ਬੈਠਾ ਹੈ ਫਿਰ ਬਿਆਦਬੀ ਦੇ ਦੋਸਹੀ ਨਹੀਂ ਜੇਲ੍ਹ ਦੇ ਵਿੱਚ ਦੇਖੇ ਫਿਰ ਚਿੱਟੇ ਦੇ ਤਸਕਰ ਨਹੀਂ ਅਸੀਂ ਕਦੇ ਜੇਲ੍ਹ ਦੇ ਵਿੱਚ ਬੈਠੇ ਦੇਖੇ ਜੇਲ੍ਹ ਦੇ ਵਿੱਚ ਕੌਣ ਦੇਖੇ ਨੇ ਜਾਂ ਤਾਂ ਸਿੱਖਾਂ ਦੇ ਪੁੱਤ ਜਿਹੜੇ ਸਿੱਖੀ ਦੀ ਗੱਲ ਕਰਦੇ ਆ ਜਾਂ ਜਿਹੜੇ ਇੱਥੇ ਪਾਣੀਆਂ ਦੀ ਗੱਲ ਕਰਦੇ ਆ ਲੱਖੇ ਸਧਾਨੇ ਆਣਗੇ ਜਾਂ ਇੱਥੇ ਠੱਗ ਏਜੰਟਾਂ ਨੂੰ ਜਿਨ੍ਹਾਂ ਨੇ ਫੜਿਆ ਭਾਨੇ ਸਿੱਧੂ ਵਰਗੇ ਜਾਂ ਇੱਥੇ ਮਰਵਾ ਦਿੱਤੇ ਜਾਂਦੇ ਆ ਜਿਹੜੇ ਪੰਜਾਬ ਦੀ ਗੱਲ ਕਰਦਾ ਸਿੱਧੂ ਮੂਸੇ ਵਾਲੇ ਵਰਗੇ ਦੀਪ ਸਿੱਧੂ ਵਰਗੇ ਜੇਲਾਂ 'ਚ ਉਹਨਾਂ ਨੂੰ ਡੱਕ ਰਹੇ ਹੋਂ ਜਿਹੜੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਆ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਆ ਤੁਸੀਂ ਗੱਲ ਕੀਤੀ ਸੀ ਜੇਲਾਂ 'ਚ ਡੱਕਣ ਦੀ ਚਿੱਟੇ ਦੇ ਵਪਾਰੀਆਂ ਨੂੰ ਬੇਅਦਬੀ ਦੇ ਦੋਸ਼ੀਆਂ ਨੂੰ ਪਰ ਜੇਲਾਂ ਦੇ ਵਿੱਚ ਕੌਣ ਨੇ ਇਹ ਸਭ ਨੂੰ ਭਲੀ ਭਾਂਤ ਪਤਾ ਹੈ ਮੈਂ ਤਾਂ ਇਹ ਲਾਂਤ ਪਾਉਣਾ ਨਾ ਲੋਕਾਂ ਦੇ ਜਿਹੜੇ ਅਮਰਤ ਛੱਕ ਕੇ ਵੀ ਅੱਜ ਤੇਰੇ ਪਿੱਛੇ ਲੱਗੇ ਫਿਰਦੇ ਨੇ ਭਾਂਤ ਸਿਆ ਤੇਰੇ ਇੰਨੇ ਕ ਗੁਲਾਮ ਬਣ ਚੁੱਕੇ ਨੇ ਇੰਨੇ ਕ ਤੇਰੇ ਅੰਦਰ ਖੁੱਬ ਚੁੱਕੇ ਨੇ ਕੀ ਭੁਤਵੰਤ ਮਾਨ ਤੋਂ ਮੈਂ ਦਾ ਪਤੀ ਨਹੀਂ ਪੰਜਾਬ 'ਚ ਸੂਰਜ ਨਹੀਂ ਚੜਨਾ ਤੂੰ ਕੀ ਕਰ ਰਹੇ ਆ ਪੰਜਾਬ ਵਾਲਿਓ ਸਭ ਨੂੰ ਪਤਾ ਹੈ ਕੱਲੇ ਡਰਾਮੇ ਨੇ ਕੱਲੇ ਚੁਰਕਲੇ ਨੇ ਹੋਰ ਕੱਖ ਨਹੀਂ ਵਿੱਚ ਦਾ 부ਜੜ ਲੋਕਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਸਰਕਾਰ ਜਾਂ ਕਿੰਨਾ ਚੜ ਗਿਆ ਬਸ 10 ਘੰਟੇ ਲਾਈਟ ਸਰਤੀ ਜੀ 12 ਘੰਟੇ ਲਾਈਟ ਸਰਤੇ ਉਹ 부ਜੜੋ ਉਹ 부ਜੜੋ ਲਾਈਟ 8 ਘੰਟੇ ਨਾਲ ਵੀ ਸਾਰ ਲਾਂਗੇ ਪਰ ਜੇ ਮੁੰਡਾ ਹੀ ਚਿੱਟੇ ਨਾਲ ਮਰ ਗਿਆ ਦੱਸੋ ਫਿਰ ਕੀ ਲਾਈਟਾਂ ਤੋਂ ਕਰਾਉਂਗੇ ਇਹ ਪੰਜਾਬ ਦੇ ਪੁੱਤੀ ਚਿੱਟੇ ਨੇ ਖਾਲੇ ਫਿਰ ਕੀ ਝੋਨਿਆਂ ਤੋਂ ਕਰਾਉਂਗੇ ਜੇ ਤੁਹਾਡੇ ਘਰ ਤੁਹਾਡਾ ਪੁੱਤੀ ਨਾ ਰਿਹਾ ਤੁਸੀਂ ਕੀ ਕਰਾਉਣਾ ਹੈ ਪੈਸਾ ਇਹ ਸਮਝਿਆ ਕਰੋ ਇਹ ਸਮਝਿਆ ਕਰੋ ਪੰਜਾਬ ਸਰ ਕਿੰਨਾ ਕਰਜ਼ਾ ਚੜ ਗਿਆ ਪੰਜਾਬ ਅੱਜ ਕਿੱਥੇ ਵਾਗ ਗਿਆ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੋ ਗਿਆ ਇਹ ਸਮਝਣ ਦੀ ਲੋੜ ਹੈ ਸਮੇਂ ਦੀ ਮੁੱਖ ਲੋੜ ਹੈ ਪਾਣੀ ਕਿੱਥੇ ਚਲੇ ਗਏ ਸਾਡੇ ਪਾਣੀ ਸਾਡੇ ਕਿਹਨੂੰ ਦੇ ਦਿੱਤੇ ਗਏ ਵੇਚ ਦਿੱਤੇ ਗਏ ਸਾਡੇ ਹੱਕ ਕਿੱਥੇ ਐ ਸਾਡੀ ਕੌਮ ਨਾਲ ਕਿੰਨਾ ਤੱਕਾ ਹੋ ਰਿਹਾ ਬੰਦੀ ਸਿੰਘ ਜੇਲ੍ਹਾਂ ਚ ਬੈਠੇ ਐ ਇਹ ਗੱਲਾਂ ਸਮਝਣ ਦੀਆਂ ਸਮਝਣ ਦੀਆਂ ਨੇ ਪਰ ਬੁੱਝੜ ਲੋਕਾਂ ਨੂੰ ਕੱਲੀ ਲਾਇਟ ਦਿਖ ਜਾਂਦੀ ਹੈ 2-4 ਘੰਟੇ ਮੈਂ ਕਹਿਣਾ ਬੰਦੀ ਸਿੰਘਾਂ ਨੂੰ ਬਾਹਰ ਕੱਢੋ 8 ਘੰਟੇ ਦੀ ਥਾ ਤੇ 6 ਘੰਟੇ ਲਾਇਟ ਦੇ ਦਿਓ ਕਰੋ ਕੋਈ ਹਿੰਮਤ ਹਟਾਓ ਐਨਐਸਏ ਅਮਰਪਾਲ ਹੋਰਾਂ ਤੋਂ ਦਿਓ ਸਭ ਪੰਜਾਬ ਨੂੰ ਪੰਜਾਬ ਦੇ ਹੱਕ ਕਰੋ ਪੰਜਾਬ ਦੇ ਵਿੱਚੋਂ ਚਿੱਟਾ ਬੰਦ ਲਾਹੋ ਪੰਜਾਬ ਦਾ ਕਰਜ਼ਾ ਲਾਇਟ ਦਾ ਕੀ ਆ ਯਾਰ 2-4 ਘੰਟੇ ਵੱਧ ਆ ਗਈ ਘਟਾ ਗਈ ਇੱਥੇ ਪ੍ਰਚਾਰ ਲੇ ਬੈਟ ਦਾ ਕੀਤਾ ਜਾਂਦਾ ਉਹ ਕੌਮ ਦੇ ਨੌਜਵਾਨਾਂ ਨੂੰ ਬਿਬਰੂਗੜ ਦੀਆਂ ਜੇਲਾ ਸਿੱਟਿਆ ਹੋਇਆ ਉਸੇ ਕੌਮ ਦੇ ਲੋਕ ਗਾਤਰੇ ਪਾ ਕੇ ਕਰਕੇ ਝਾੜੂ ਦਾ ਪ੍ਰਚਾਰ ਕਰਦੇ ਨੇ ਲਾਂਣ ਤਾਂ ਨੇ ਵਾਰ ਇਹ ਜੀ ਤੁਹਾਡੀ ਸਿੱਖੀ ਦਿਓ ਤੁਸੀਂ ਸਿੱਖ ਕੌਮ ਦੇ ਲਾਇਕ ਹੈ ਨਹੀਂ ਇਹ ਪੰਜਾਬੀਓ ਸਮਝਣ ਦੀ ਲੋੜ ਆ ਆ ਜੇ ਮਾਜੀ ਠੀਆ ਫੇਰਿਆ ਜਾਣਗੇ ਜਾਹੇ ਸਿਰਫ ਵੋਟਾਂ ਲੈਣ ਦਾ ਸਿਸਟਮ ਹੈ ਜੇ ਫੜੀ ਐ ਤਾਂ ਫੇ ਠੋਕ ਕੇ ਕਾਰਵਾਈ ਕਰ ਦੋ ਸਾਰਾ ਪੰਜਾਬ ਪੂਰਾ ਤੇਰੇ ਨਾਲ ਹੈ ਹੁਣ ਮਾਫੀ ਨਾ ਮੰਗੀ ਹੁਣ ਜਿਹਦੇ ਪੱਟਾਂ 'ਚ ਜ਼ੋਰ ਹੈ ਤਾਂ ਪਤਾ ਲੱਗ ਜੂਗਾ ਵੀ ਤੇਰੇ 'ਚ ਕਿੰਨਾ ਜ਼ੋਰ ਹੈਗਾ ਕਿ ਤੂੰ ਕਰ ਸਕਦਾ ਚਿੱਟੇ ਦੇ ਵਪਾਰੀਆਂ ਤੇ ਕਰਦੇ ਆ ਤੇ ਪੰਜਾਬ ਦੇ ਵਿੱਚ ਜੋ ਚਿੱਟਾ ਨਸ਼ਾ ਵਿਕਰੇ ਹੈ ਉੱਤੇ ਕੋਈ ਠੱਲ ਨਹੀਂ ਪੈ ਰਹੀ ਡਰਾਮੇ ਸਰਕਾਰ ਬਹੁਤ ਕਰ ਰਹੀ ਹੈ ਗਰੀਬਾਂ ਦੇ ਘਰ ਬਹੁਤ ਆ ਰਹੀ ਹੈ ਪਰ ਜਿਵੇਂ ਨੌਜਵਾਨ ਪਹਿਲਾਂ ਟੀਕੇ ਲਾ ਕੇ ਮਰਦੇ ਸੀ ਉਸੇ ਤਰ੍ਹਾਂ ਹੁਣ ਮਰ ਰਹੇ ਨੇ ਜ਼ਿਆਦਾ ਕੋਈ ਫਰਕ ਨਹੀਂ ਹੈਗਾ ਕਿਉਂਕਿ ਪਹਿਲਾਂ ਮਜੀਠੀਏ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਮਜੀਠੀਆ ਚਿੱਟੇ ਦਾ ਤਸਕਰ ਹੈ ਪੰਜਾਬ ਦੇ ਵਿੱਚ ਆਵਾਦ ਨਹੀਂ ਪਾਰਟੀ ਦੇ ਵਰਕਰਾਂ ਤੋਂ ਲੈ ਕੇ ਲੀਡਰਾਂ ਤੱਕ ਤੇ ਇਹਨਾਂ ਦੇ ਪ੍ਰਧਾਨ ਤੱਕ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਕਨਵੀਨਰ ਨੇ ਕੇਜਰੀਵਾਲ ਤੱਕ ਇਹ ਬੋਰ ਪੰਜਾਬ ਦੇ ਵਿੱਚ ਲਾਏ ਸੀ ਪਰ ਮਜੀਠੀਏ ਨੇ ਉਸ ਤੋਂ ਬਾਅਦ ਚਲੋ ਆਪਣਾ ਕੇਸ ਲੜਿਆ ਕੁਝ ਵੀ ਲੜਿਆ ਕੇਜਰੀਵਾਲ ਸਾਹਿਬ ਨੇ ਜਿਹੜੇ ਉਹ ਮਾਫੀ ਮੰਗੇ ਕੋਕੇ ਮਾਫੀ ਮੰਗ ਮਹਿਕਮਾ ਹੈ ਤੇ ਮੈਂ ਹੁਣ ਇਹੀ ਗੱਲ ਕਹਿਣ ਲੱਗਿਆ ਕਿ ਮਜੀਠਿਆ ਹੁਣ ਚੱਕ ਤਾਂ ਲਿਆ ਭਗਵੰਤ ਮਾਨ ਸਾਹਿਬ ਚੱਕ ਲਿਆ ਦੇਖੋ ਜੇ ਉਹ ਦੋਸ਼ੀ ਹੈ ਤਾਂ ਤੁਸੀਂ ਚੱਕ ਲਿਓ ਤੇ ਕਾਰਵਾਈ ਕੀਤੀ ਤਾਂ ਬਹੁਤ ਤੁਹਾਡਾ ਧੰਨਵਾਦ ਹੈ ਪਰ ਜੇ ਹੁਣ ਚੱਕਿਆ ਤਾਂ ਉਹਨੂੰ ਠੋਕ ਕੇ ਸਾਂ ਲਿਓ ਉਹਦੇ ਸਬੰਧੀ ਜਿਹੜੇ ਤੁਹਾਡੇ ਕੋਲੇ ਪ੍ਰੂਫ ਨੇ ਉਹਨੂੰ ਫਸਾ ਕੇ ਸਾਂ ਲਿਓ ਦਾ ਘਾਟ ਆ ਕੇ ਸਾਂ ਮੈਂ ਫਿਰ ਬਾਅਦ ਦੇ ਵਿੱਚ ਮਾਫੀਆਂ ਜਾਂ ਨਾ ਮੰਗੀ ਜਾਇਓ ਜੀ ਹੱਥ ਤਾਂ ਐ ਹੋ ਗਿਆ ਜੀ ਸਾਥਾ ਗਲਤਫਹਿਮੀ ਹੋ ਗਈ ਜਿਵੇਂ ਪਹਿਲਾਂ ਤੁਹਾਡੇ ਕੇਜਰੀ ਵਾਲ ਨੇ ਮੰਗੀਆ ਦਿੱਲੀ ਵਾਲੇ ਲਾਲੇ ਨੇ ਮੰਗੀਆ ਪਹਿਲਾਂ ਵੀ ਤਾਂ ਅਗਲੇ ਨੇ ਗੋਡੀ ਹੱਥ ਲਵਾਏ ਆ ਪਹਿਲਾਂ ਵੀ ਤਾਂ ਮਾਫੀਆਂ ਮੰਗ ਕੇ ਖੜਾ ਸੁਟਿਆ ਆ ਪੰਜਾਬ ਦੇ ਪੁੱਤਾਂ ਤੋਂ ਉਹੀ ਪੋਸਟਰ ਲਵਾਈ ਗਏ ਕਹਿ ਕਹਿ ਕੇ ਵੀ ਸਾਰੇ ਪੋਸਟਰ ਲਾਓ ਜੀ ਮਝਿੱਠੀਆਂ ਚਿੱਤੇ ਦਾ ਤਸਕਰ ਐ ਜਦੋਂ ਉਹਦੀ ਫੜਨ ਦੀ ਵਾਰੀ ਆਉਂਦੀ ਐ ਤੇ ਤੁਸੀਂ ਫਿਰ ਪਰਾਂ ਹੋ ਜਾਂਦੇ ਹੋ ਮਾਫੀਆਂ ਮੰਗ ਜਾਂਦੇ ਹੋ ਜੇ ਹੁਣ ਕੱਲ ਉਹਦੇ ਉਹਨੂੰ ਚੱਕ ਲਿਆ ਭਾਵੇਂ ਬਿਜ਼ੀਲੈਂਸ ਕਹਿ ਰਹੀ ਐ ਕਿ ਉਹ ਉਹਦੀ ਆਮਦਨ ਚ ਵਾਧਾ ਐ ਪਤਾ ਨਹੀਂ ਦੇ 500 ਕਰੋੜ ਦਾ ਪਤਾ ਨਹੀਂ ਕੀ ਸਿਸਟਮ ਹੈ ਭਾਵੇਂ ਉਹ ਚੱਕਿਆ ਪਰ ਹੁਣ ਉਹ ਜੇਲ੍ਹ ਦੇ ਅੰਦਰ ਹੈ ਜੇਲ੍ਹ ਚ ਬੈਠੇ ਆ ਜਿਵੇਂ ਨੌਜਵਾਨਾਂ ਤੇ ਅਮਰਤਪਾਲ ਨੂੰ ਤਾਂ ਐਨਐਸਏ ਲਾਈ ਜਾਂਦੇ ਹੋ ਉਸੇ ਤਰ੍ਹਾਂ ਉਹਨੂੰ ਚਿੱਟੇ ਵਾਲਾ ਕੇਸ ਵੀ ਚਲਾਈ ਲਿਓ ਜਿਵੇਂ ਪੰਜਾਬ ਦੇ ਸਿੱਖਾਂ ਤੇ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂ ਕਰਦੇ ਆ ਜੇਲਾਂਾਂ 'ਚ ਧੱਕੇ ਹੋਏ ਨੇ ਹਰ ਸਾਲ ਬਾਅਦ ਉਹਦੀ ਐਨਐਸਏ ਵਧਾ ਦਿੰਦੇ ਹੋ ਉਸੇ ਤਰ੍ਹਾਂ ਹੁਣ ਮਜੀਠੀਆ ਜੇਲ੍ਹ ਦੇ ਅੰਦਰ ਹੈ ਮੌਕਾ ਮਿਲ ਗਿਆ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਹੁਣ ਜੇਲ੍ਹ ਦੇ ਵਿੱਚ ਬੈਠੇ ਤੇ ਉਹਨੂੰ ਕੁਆਰੀਆਂ ਚਿੱਟੇ ਦੀਆਂ ਵੀ ਕਰਾ ਲਓ ਜਿਹੜਾ ਕਦੇ ਤੁਹਾਡਾ ਕੇਜਰੀਵਾਲ ਕਹਿੰਦਾ ਸੀ ਕਿ ਮਜੀਠੀ ਐ ਚਿੱਟੇ ਦਾ ਤਸਕਰ 10 ਦਿਨਾਂ ਦੇ ਵਿੱਚ ਕਾਲਰ ਤੋਂ ਫੜ ਕੇ ਅੰਦਰ ਕਰ ਦਾਂਗੇ ਉਹ ਤਾਂ ਉਦੋਂ ਮਾਫੀ ਮੰਗ ਗਿਆ ਸੀ ਮੈਂ ਹੁਣ ਤੁਹਾਨੂੰ ਕਹਣਾ ਕਿ ਤੁਸੀਂ ਨਾ ਪੰਜ ਚਾਰ ਦਿਨਾਂ ਨੂੰ ਮਾਫੀ ਮੰਗ ਜਿਓ ਜੇ ਹੁਣ ਫੜਿਆ ਫਿਰ ਠੋਕਿਓ ਚੰਗੀ ਤਰ੍ਹਾਂ ਪੰਜਾਬ ਡਰਾਮੇ ਨਹੀਂ ਚਾਹੁੰਦਾ ਪੰਜਾਬ ਕਾਰਵਾਈ ਚਾਹੁੰਦਾ ਚਿੱਟੇ ਦੇ ਤਸਕਰਾਂ ਤੇ ਕਰੋ ਠੋਕ ਕੇ ਕਰੋ ਸਾਰਾ ਪੰਜਾਬ ਤੁਹਾਡੇ ਨਾਲ ਆ ਪਰ ਇਹ ਨਾ ਹੋਵੇ ਕਿ ਪੰਜ ਚਾਰ ਦਿਨਾਂ ਬਾਅਦ ਤੁਹਾਡੀ ਵੀਡੀਓ ਆ ਜੇ ਮਾਫੀ ਦੀ ਕਦੇ ਉਹਨੂੰ ਕਹਿ ਦੋ ਕਿ ਇਹਦਾ ਛੱਡਣਾ ਪਿਆ ਜੀ ਗਲਤਫਹਿਮੀ ਹੋ ਗਈ ਜੀ ਇਹ ਗੱਲ ਦੀ ਨਾ ਕਰਿਓ ਫਿਰ ਜੇ ਹੁਣ ਜੇ ਖੜਿਓ ਇੱਕ ਠੋਕ ਕੇ ਖੜਿਓ ਬਸਦਾ ਸਾਰਾ ਪੰਜਾਬ ਜਾਣਦਾ ਯੂ ਟਰਨ ਮਾਰਨ ਦੀ ਪਹਿਲੇ ਦਿਨ ਤੋਂ ਆਦਤ ਹੈ ਦੇਖੋ ਜੇ ਇਸ ਇਸ ਕੇਸ ਦੇ ਵਿੱਚ ਕੁਝ ਹੋਊਗਾ ਇਹ ਮੰਜੀਠੇ ਨੂੰ ਅੰਦਰ ਰੱਖੋਗੇ ਉਹ ਦੇਖਾਂਗੇ ਉਹ ਸਮਾਂ ਦੱਸੂਗਾ ਵੀ ਕੀ ਕਰਨਾ ਚਾਹੁੰਦੇ ਹੋ ਕੀ ਡਰਾਮੇ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਮਗਰ ਲਾਉਣਾ ਚਾਹੁੰਦੇ ਹੋ ਜਾਂ ਫਿਰ ਸਤ ਮੁੱਚੀ ਚਿੱਟੇ ਨੂੰ ਪੰਜਾਬ ਦੇ ਵਿੱਚੋਂ ਬੰਦ ਕਰਨਾ ਚਾਹੁੰਦੇ ਹੋ ਇਹ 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 ਗੱਲਾਂ ਹੁਣ ਲੁਕੀਆਂ ਨਹੀਂ ਹੈਗੀਆਂ ਰੋਜ਼ ਪੰਜਾਬ ਦੇ ਨੌਜਵਾਨ ਠੀਕੇ ਲਾ ਲਾ ਮਰ ਰਹੇ ਨੇ ਰੋਜ਼ ਰੋਜ਼ ਮਰਦੇ ਆ ਹੁਣ ਤਾਂ ਮਜੀਠੀਆ ਜੇਲ੍ਹ ਦੇ ਅੰਦਰ ਬਗਜੂਗਾ ਜੇ ਤੁਸੀਂ ਉਹਨੂੰ ਜੇਲ੍ਹ ਕਰ ਦੋਗੇ ਕਿਉਂਕਿ ਜਿਵੇਂ ਤੁਸੀਂ ਸੁਖ ਬਲਾਸਟਾ ਤਾਂ ਪਹਿਲਾਂ ਉਹਦੀਆਂ ਇੱਟਾਂ ਪਤਾ ਨਹੀਂ ਕਿਹੜੇ ਪਿੰਡਾਂ ਚ ਲਾਤੀਆਂ ਕਿੱਥੇ ਕੰਮ ਆਈਆਂ ਨੇ ਵਿਚ ਵਿਚ ਤਾਂ ਕਹਿੰਦੇ ਸੀ ਕਿ ਸੁਖ ਬਲਾਸਟ ਦੀਆਂ ਇੱਟਾਂ ਨਾਲ ਪਿੰਡਾਂ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਂਗੇ ਉਹ ਪਤਾ ਨਹੀਂ ਕਿੱਥੇ ਨੇ ਅਜ ਤੱਕ ਸੁੱਖ ਵਿਲਾਸ ਦੀਆਂ ਟਾਣੀਆਂ ਲੱਭੀਆਂ ਫਿਰ ਸੁਖਵੀਰ ਬਾਦਲ ਨਹੀਂ ਕਦੇ ਜੇਲ੍ਹ ਦੇ ਵਿੱਚ ਦੇਖਿਆ ਕਿ ਉਹ ਜੇਲ੍ਹ ਦੇ ਵਿੱਚ ਬੈਠਾ ਹੈ ਫਿਰ ਬਿਆਦਬੀ ਦੇ ਦੋਸੀ ਨਹੀਂ ਜੇਲ੍ਹ ਦੇ ਵਿੱਚ ਦੇਖੇ ਫਿਰ ਚਿੱੱਤੇ ਦੇ ਤਸਕਰ ਨਹੀਂ ਅਸੀਂ ਕਦੇ ਜੇਲ੍ਹ ਦੇ ਵਿੱਚ ਬੈਠੇ ਦੇਖੇ ਜੇਲ੍ਹ ਦੇ ਵਿੱਚ ਕੌਣ ਦੇਖੇ ਨੇ ਜਾਂ ਤਾਂ ਸਿੱਖਾਂ ਦੇ ਪੁੱਤ ਜਿਹੜੇ ਸਿੱਖੀ ਦੀ ਗੱਲ ਕਰਦੇ ਆ ਜਾਂ ਜਿਹੜੇ ਇੱਥੇ ਪਾਣੀਆਂ ਦੀ ਗੱਲ ਕਰਦੇ ਆ ਲੱਖੇ ਸਧਾਨੇ ਆਣਗੇ ਜਾਂ ਇੱਥੇ ਠੱਗ ਏਜੰਟਾਂ ਨੂੰ ਜਿਨ੍ਹਾਂ ਨੇ ਫੜਿਆ ਭਾਨੇ ਸਿੱਧੂ ਵਰਗੇ ਜਾ ਇਥੇ ਮਰਵਾ ਦਿੱਤੇ ਜਾਂਦੇ ਆ ਜਿਹੜੇ ਪੰਜਾਬ ਦੀ ਗੱਲ ਕਰਦਾ ਸਿੱਧੂ ਮੂਸੇ ਵਾਲੇ ਵਰਗੇ ਦੀਪ ਸਿੱਧੂ ਵਰਗੇ ਜੇਲਾਂਾਂ 'ਚ ਉਹਨਾਂ ਨੂੰ ਡੱਕ ਰਹੇ ਹੋਂ ਜਿਹੜੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਆ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਆ ਤੁਸੀਂ ਗੱਲ ਕੀਤੀ ਸੀ ਜੇਲਾਂਾਂ 'ਚ ਡੱਕਣ ਦੀ ਚਿੱਟੇ ਦੇ ਵਪਾਰੀਆਂ ਨੂੰ ਵਿਰਦਵੀ ਦੇ ਦੋਸ਼ੀਆਂ ਨੂੰ ਪਰ ਜੇਲਾਂਾਂ ਦੇ ਵਿੱਚ ਕੌਣ ਨੇ ਇਹ ਸਭ ਨੂੰ ਭਲੀ ਭਾਂਤ ਪਤਾ ਹੈ ਮੈਂ ਤਾਂ ਇਹ ਐਲਾਨ ਤਪਾਉਣਾ ਨਾ ਲੋਕਾਂ ਦੇ ਜਿਹੜੇ ਅਮਰਤ ਛੱਕੇ ਵੀ ਅੱਜ ਤੇਰੇ ਪਿੱਛੇ ਲੱਗੇ ਫਿਰਦੇ ਨੇ ਭਾਂਤ ਸਿਆ ਤੇਰੇ ਇੰਨੇ ਕ ਗੁਲਾਮ ਬਣ ਚੁੱਕੇ ਨੇ ਇੰਨੇ ਕ ਤੇਰੇ ਅੰਦਰ ਖੁੱਬ ਚੁੱਕੇ ਨੇ ਕਿ ਭੁਗਤਮਾਨ ਤੋਂ ਬਿਨਾਂ ਦਾ ਪਤੀ ਨਹੀਂ ਪੰਜਾਬ ਦਾ ਸੂਰਜ ਨਹੀਂ ਚੜਨਾ ਤੂੰ ਕੀ ਕਰ ਰਹੇਂ ਆ ਪੰਜਾਬ ਲਈ ਉਹ ਸਭ ਨੂੰ ਪਤਾ ਹੈ ਕੱਲੇ ਡਰਾਮੇ ਨੇ ਕੱਲੇ ਚੁਰਕਲੇ ਨੇ ਹੋਰ ਕੱਖ ਨਹੀਂ ਵਿੱਚ ਦਾ ਬੁੱਝੜ ਲੋਕਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਸਰ ਕਰਜ਼ਾ ਕਿੰਨਾ ਚੜ ਗਿਆ ਬਸ 10 ਘੰਟੇ ਲੈਟ ਸਰਤੀ ਜੀ 12 ਘੰਟੇ ਲੈਟ ਸਰਤੇ ਉਹ ਬੁੱਝੜੋ ਓਏ ਬੁੱਝੜੋ ਲੈਟ 8 ਘੰਟੇ ਨਾਲ ਵੀ ਸਾਰ ਲਾਂਗੇ ਪਰ ਜੇ ਮੁੰਡਾ ਹੀ ਚਿੱਟੇ ਨਾਲ ਮਰ ਗਿਆ ਦੱਸੋ ਫਿਰ ਕੀ ਲੈਟਾਂ ਤੋਂ ਕਰਾਉਂਗੇ ਇਹ ਪੰਜਾਬ ਦੇ ਪੁੱਤੀ ਚਿੱਟੇ ਨੇ ਖਾ ਲੇ ਫਿਰ ਕੀ ਝੋਨਿਆਂ ਤੋਂ ਕਰਾਉਂਗੇ ਜੇ ਤੁਹਾਡੇ ਘਰ ਤੁਹਾਡਾ ਪੁੱਤੀ ਨਾ ਰਹਾ ਤੁਸੀਂ ਕੀ ਕਰਾਉਣਾ ਹੈ ਪੈਸਾ ਇਹ ਸਮਝਿਆ ਕਰੋ ਇਹ ਸਮਝਿਆ ਕਰੋ ਪੰਜਾਬ ਸਰ ਕਿੰਨਾ ਕਰਜ਼ਾ ਚੜ ਗਿਆ ਪੰਜਾਬ ਅੱਜ ਕਿੱਥੇ ਵਾਗ ਗਿਆ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੋ ਗਿਆ ਇਹ ਸਮਝਣ ਦੀ ਲੋੜ ਹੈ ਸਮੇਂ ਦੀ ਮੁੱਖ ਲੋੜਾ ਪਾਣੀ ਕਿੱਥੇ ਚਲੇ ਗਏ ਸਾਡੇ ਪਾਣੀ ਸਾਡੇ ਕਿਨੂੰ ਦੇ ਦਿੱਤੇਗੇ ਵੇਚ ਦਿੱਤੇਗੇ ਸਾਡੇ ਹੱਕ ਕਿੱਥੇ ਐ ਸਾਡੀ ਕੌਮ ਨਾਲ ਕਿੰਨਾ ਤੱਕਾ ਹੋ ਰਿਹਾ ਬੰਦੀ ਸਿੰਘ ਜੇਲ੍ਹਾਂ ਚ ਬੈਠੇ ਐ ਇਹ ਗੱਲਾਂ ਸਮਝਣ ਦੀਆਂ ਸਮਝਣ ਦੀਆਂ ਨੇ ਪਰ ਬੁੱਝੜ ਲੋਕਾਂ ਨੂੰ ਕੱਲੀ ਲੈਡ ਦਿਖ ਜਾਂਦੀ ਐ 2-4 ਘੰਟੇ ਮੈਂ ਕਹਿਣਾ ਬੰਦੀ ਸਿੰਘਾਂ ਨੂੰ ਬਾਹਰ ਕੱਢੋ 8 ਘੰਟੇ ਦੀ ਥਾ ਤੇ 6 ਘੰਟੇ ਲੈਡ ਦੇ ਦਿਓ ਕਰੋ ਕੋਈ ਹਿੰਮਤ ਹਟਾਓ ਐਨਐਸਐ ਮਰਤਪਾਲ ਹੋਰਾਂ ਤੋਂ ਦਿਓ ਸਭ ਪੰਜਾਬ ਨੂੰ ਪੰਜਾਬ ਦੇ ਹੱਕ ਕਰੋ ਪੰਜਾਬ ਦੇ ਵਿੱਚੋਂ ਚਿੱਟਾ ਬੰਦ ਲਾਹੋ ਪੰਜਾਬ ਦਾ ਕਰਜ਼ਾ ਲੈਡ ਦਾ ਕੀ ਆ ਯਾਰ 2-4 ਘੰਟੇ ਵੱਧ ਆ ਗਈ ਘਟਾ ਗਈ ਇੱਥੇ ਪ੍ਰਚਾਰ ਲੈਡ ਦਾ ਕੀਤਾ ਜਾਂਦਾ ਉਹ ਉਹਨਾਂ ਲੋਕਾਂ ਵੱਲੋਂ ਜਿਹੜੀ ਕੌਮ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲਾ ਸਿੱਟਿਆ ਹੋਇਆ ਉਸੇ ਕੌਮ ਦੇ ਲੋਕ ਗਾਤਰੇ ਪਾ ਕੇ ਦਾੜੇ ਪ੍ਰਕਾਸ਼ ਕਰਕੇ ਝਾੜੂ ਦਾ ਪ੍ਰਚਾਰ ਕਰਦੇ ਨੇ ਲਾਹਣਤਾ ਨੇ ਯਾਰ ਇਹ ਜੀ ਤੁਹਾਡੀ ਸਿੱਖੀ ਤੋਂ ਤੁਸੀਂ ਸਿੱਖ ਕੌਣ ਦੇ ਲਾਇਕ ਹੈ ਨਹੀਂ ਇਸ ਕਰਕੇ ਪੰਜਾਬੀਓ ਸਮਝਣ ਦੀ ਲੋੜ ਹੈ ਆ ਜੇ ਮਨਜੀਠੀਆਂ ਫਿਰਿਆ ਜਾ ਤਾਂ ਇਹ ਡਰਾਮੇ ਨਿਕਲਣਗੇ ਜਾਹੇ ਸਿਰਫ ਵੋਟਾਂ ਲੈਣ ਦਾ ਸਿਸਟਮ ਹੈ ਜੇ ਫੜੀ ਹੈ ਤਾਂ ਫਿਰ ਠੋਕ ਕੇ ਕਾਰਵਾਈ ਕਰ ਦੋ ਸਾਰਾ ਪੰਜਾਬ ਪੂਆਂ ਅਸ ਤੇਰੇ ਨਾਲ ਹੈ ਹੁਣ ਮਾਫੀ ਨਾ ਮੰਗੀ ਹੁਣ ਜਿਹਦੇ ਪੱਟਾਂ 'ਚ ਜ਼ੋਰ ਹੈ ਤਾਂ ਪਤਾ ਲੱਗ ਜੂਗਾ ਵੀ ਤੇਰੇ 'ਚ ਕਿੰਨਾ ਜ਼ੋਰ ਹੈਗਾ ਕਿ ਤੂੰ ਕਰ ਸਕਦਾ ਚਿੱਟੇ ਦੇ ਵਪਾਰੀਆਂ ਤੇ ਕਰਦੇ ਆ ਤੇ ਪੰਜਾਬ ਦੇ ਵਿੱਚ ਜੋ ਚਿੱਟਾ ਨਸ਼ਾ ਵਿਕਰੇ ਹੈ ਉੱਤੇ ਕੋਈ ਠੱਲ ਨਹੀਂ ਪੈ ਰਹੀ ਡਰਾਮੇ ਸਰਕਾਰ ਬਹੁਤ ਕਰ ਰਹੀ ਹੈ ਗਰੀਬਾਂ ਦੇ ਘਰ ਬਹੁਟ ਆ ਰਹੀ ਹੈ ਪਰ ਜਿਵੇਂ ਨੌਜਵਾਨ ਪਹਿਲਾਂ ਟੀਕੇ ਲਾ ਕੇ ਮਰਦੇ ਸੀ ਉਸੇ ਤਰ੍ਹਾਂ ਹੁਣ ਮਰ ਰਹੇ ਨੇ ਜਿਆਦਾ ਕੋਈ ਫਰਕ ਨਹੀਂ ਹੈਗਾ ਕਿਉਂਕਿ ਪਹਿਲਾਂ ਮਜੀਠੀਏ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਮਜੀਠੀਆ ਚਿੱਟੇ ਦਾ ਤਸਕਰ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ ਲੈ ਕੇ ਲੀਡਰਾਂ ਤੱਕ ਤੇ ਇਹਨਾਂ ਦੇ ਪ੍ਰਧਾਨ ਤੱਕ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਕਨਵੀਨਰ ਨੇ ਕੇਜਰੀ ਹਾਲ ਤੱਕ ਇਹ ਬੋਰਡ ਪੰਜਾਬ ਦੇ ਵਿੱਚ ਲਾਏ ਸੀ ਪਰ ਮਜੀਠੀਏ ਨੇ ਉਦੋਂ ਬਾਅਦ ਚਲੋ ਆਪਣਾ ਕੇਸ ਲੜਿਆ ਕੁਝ ਵੀ ਲੜਿਆ ਕੇਜਰੀਆ ਸਾਹਿਬ ਨੇ ਜਿਹੜੇ ਉਹ ਮਾਫੀ ਮੰਗੇ ਕਿਉਂਕਿ ਮਾਫੀ ਮੰਗ ਮਹਿਕਮਾ ਹੈ ਤੇ ਮੈਂ ਹੁਣ ਇਹੀ ਗੱਲ ਕਹਿਣ ਲੱਗਿਆ ਕਿ ਮਜੀਠੀਆ ਹੁਣ ਚੱਕ ਤਾਂ ਲਿਆ ਭਵਾਨਤਮਾਨ ਸਾਹਿਬ ਚੱਕ ਲਿਆ ਦੇਖੋ ਜੇ ਉਹ ਦੋਸ਼ੀ ਹੈ ਤਾਂ ਤੁਸੀਂ ਚੱਕ ਲਿਓ ਤੇ ਕਾਰਵਾਈ ਕੀਤੀ ਤਾਂ ਬਹੁਤ ਤੁਹਾਡਾ ਧੰਨਵਾਦ ਹੈ ਪਰ ਜੇ ਹੁਣ ਚੱਕਿਆ ਤਾਂ ਉਹਨੂੰ ਠੋਕ ਕੇ ਸਾਂ ਲਿਓ ਉਹਦੇ ਸਬੰਧੀ ਜਿਹੜੇ ਤੁਹਾਡੇ ਕੋਲੇ ਪ੍ਰੂਫ ਨੇ ਉਹਨੂੰ ਫਸਾ ਕੇ ਸਾਂ ਲਿਓ ਦਾ ਘਾਟ ਆ ਕੇ ਸਾਂ ਲਿਓ ਐਵੇਂ ਹੀ ਫਿਰ ਬਾਅਦ ਦੇ ਵਿੱਚ ਮਾਫੀਆਂ ਜਾਂ ਨਾ ਮੰਗੀ ਆਇਓ ਜੀ ਹੱਥ ਤਾਂ ਐ ਹੋ ਗਿਆ ਜੀ ਸਾਥੋਂ ਗਲਤਫਹਿਮੀ ਹੋ ਗਈ ਜਿਵੇਂ ਪਹਿਲਾਂ ਤੁਹਾਡੇ ਘੇੜੀ ਵਾਲ ਨੇ ਮੰਗੀਆਂ ਦਿੱਲੀ ਵਾਲੇ ਲਾਲੇ ਨੇ ਮੰਗੀਆਂ ਪਹਿਲਾਂ ਵੀ ਤਾਂ ਅਗਲੇ ਨੇ ਗੋਡੀ ਹੱਥ ਲਵਾਏ ਆ ਪਹਿਲਾਂ ਵੀ ਤਾਂ ਮਾਫੀਆਂ ਮੰਗ ਕੇ ਖੜਾ ਛੁੱਟਿਆ ਆ ਪੰਜਾਬ ਦੇ ਪੁੱਤਾਂ ਤੋਂ ਉਹੀ ਪੋਸਟਰ ਲਵਾਈ ਗਏ ਕਹਿ ਕਹਿ ਕੇ ਵੀ ਸਾਰੇ ਪੋਸਟਰ ਲਾਓ ਜੀ ਮੁਝਿੱਠੀਆਂ ਚਿੱਤੇ ਦਾ ਤਸਕਰ ਜਦੋਂ ਉਹਦੀ ਫੜਨ ਦੀ ਵਾਰੀ ਆਉਂਦੀ ਹੈ ਤੇ ਤੁਸੀਂ ਫਿਰ ਪਰਾਂ ਹੋ ਜਾਂਦੇ ਹੋ ਮਾਫੀਆਂ ਮੰਗ ਜਾਂਦੇ ਹੋ ਜੇ ਹੁਣ ਕੱਲ ਉਹਦੇ ਉਹਨੂੰ ਚੱਕ ਲਿਆ ਹੈ। ਭਾਵੇਂ ਬਿਜ਼ੀਲੈਂਸ ਕਹਿ ਰਹੀ ਹੈ ਕਿ ਉਹਦੀ ਆਮਦਨ ਵਿੱਚ ਵਾਧਾ ਹੈ ਪਤਾ ਨਹੀਂ ਵੀ 500 ਕਰੋੜ ਦਾ ਪਤਾ ਨਹੀਂ ਕੀ ਸਿਸਟਮ ਹੈ। ਭਾਵੇਂ ਉਹ ਚੱਕਿਆ ਪਰ ਹੁਣ ਉਹ ਜੇਲ੍ਹ ਦੇ ਅੰਦਰ ਹੈ ਜੇਲ੍ਹ 'ਚ ਬੈਠਿਆ ਜਿਵੇਂ ਨੌਜਵਾਨਾਂ ਤੇ ਅਮਰਤਪਾਲ ਉਹਨੂੰ ਤਾਂ ਐਨਐਸਏ ਲਈ ਜਾਂਦੇ ਹੋ। ਉਸੇ ਤਰ੍ਹਾਂ ਹੁਣ ਚਿੱਟੇ ਵਾਲਾ ਕੇਸ ਵੀ ਚਲਾਈ ਲਿਓ। ਜਿਵੇਂ ਪੰਜਾਬ ਦੇ ਸਿੱਖਾਂ ਤੇ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂ ਕਰਦੇ ਆ ਜੇਲ੍ਹਾਂ 'ਚ ਧੱਕੇ ਹੋਏ ਨੇ। ਹਰ ਸਾਲ ਬਾਦ ਉਹਦੀ ਐਨਐਸਏ ਵਧਾ ਦਿੰਨੇ ਹੋ। ਉਸੇ ਤਰ੍ਹਾਂ ਹੁਣ ਮਜੀਠੀ ਆ ਜੇਲ੍ਹ ਦੇ ਅੰਦਰ ਐ ਮੌਕਾ ਮਿਲ ਗਿਆ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਹੁਣ ਜੇਲ੍ਹ ਦੇ ਵਿੱਚ ਬੈਠੇ ਤੇ ਉਹਨੂੰ ਕੁਆਰੀਆਂ ਚਿੱਟੇ ਦੀਆਂ ਵੀ ਕਰਾ ਲਓ ਜਿਹੜਾ ਕਦੇ ਤੁਹਾਡਾ ਕੇਜਰੀਵਾਲ ਕਹਿੰਦਾ ਸੀ ਕਿ ਮਜੀਠੀ ਐ ਚਿੱਟੇ ਤੇ ਤਸਕਰਾ 10 ਦਿਨਾਂ ਦੇ ਵਿੱਚ ਕਾਲਰ ਤੋਂ ਫੜ ਕੇ ਅੰਦਰ ਕਰ ਦਾਂਗੇ ਉਹ ਤਾਂ ਉਦੋਂ ਮਾਫੀ ਮੰਗ ਗਿਆ ਸੀ ਮੈਂ ਹੁਣ ਤੁਹਾਨੂੰ ਕਹਣਾ ਕਿ ਤੁਸੀਂ ਨਾ ਪੰਜ ਚਾਰ ਦਿਨਾਂ ਨੂੰ ਮਾਫੀ ਮੰਗ ਜਿਓ ਜੇ ਹੁਣ ਫੜਿਆ ਫੇਰ ਠੋਕਿਓ ਚੰਗੀ ਤਰ੍ਹਾਂ ਪੰਜਾਬ ਡਰਾਮੇ ਨਹੀਂ ਚਾਹੁੰਦਾ ਪੰਜਾਬ ਕਾਰਵਾਈ ਚਾਹੁੰਦਾ ਕਿੱਤੇ ਦੇ ਤਸਕਰਾਂ ਤੇ ਕਰੋ ਠੋਕ ਕੇ ਕਰੋ ਸਾਰਾ ਪੰਜਾਬ ਤੁਹਾਡੇ ਨਾਲ ਹੈ ਪਰ ਇਹ ਨਾ ਹੋਵੇ ਕਿ ਪੰਜ ਚਾਰ ਦਿਨਾਂ ਬਾਅਦ ਤੁਹਾਡੀ ਵੀਡੀਓ ਆ ਜਾਏ ਮਾਫੀ ਦੀ